ਪ੍ਰਧਾਨ ਮੰਤਰੀ Modi ਸਾਹਿਬ ਦੀ ਕਿਹੜੀ ਫੇਰੀ ਸੀ ਫਿਰੋਜ਼ਪੁਰ ਦੇ ਵਿੱਚ, ਜਿਵੇਂ ਤੁਸੀਂ ਵੀ ਦੱਸਿਆ, ਸਾਰਿਆਂ ਨੂੰ ਪਤਾ ਇਸ ਬਾਰੇ ਕਿ ਉਸ ਵਿੱਚ ਕਿਸਾਨ ਬਹੁਤ ਦੂਰ ਸੀ ਸਾਰੇ, ਕਿਉਂਕਿ ਤੁਹਾਨੂੰ ਵੀ ਪਤਾ ਜਦੋਂ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਆ ਉਦੋਂ ਚਿੜੀ ਵੀ ਨਹੀਂ ਫੜਕਦੀ ਹੈਗੀ। ਠੀਕ ਹੈ ਜੀ, ਇਹ ਤਾਂ ਉਹਨਾਂ ਨੇ ਨਜਾਇਜ਼ ਹੀ ਕਿਸਾਨਾਂ ਦੇ ਨਾਲ ਧੱਕਾ ਕੀਤਾ ਵਾ। ਹਮੇਸ਼ਾ ਇਹ ਨਹੀਂ ਹੈਗਾ ਕਿ ਅੱਜ ਹੋਇਆ ਵਾ ਜਾਂ 5 ਜਨਵਰੀ ਨੂੰ ਹੋਇਆ ਸੀ। Modi ਸਾਹਿਬ ਨੇ ਤਾਂ ਪੰਜਾਬ ਨੂੰ ਅਣਗੋਲਾ ਕੀਤਾ ਹੋਇਆ ਵਾ, ਅਣਵੇਖਾ ਕੀਤਾ ਵਾ ਕਿ ਉਹਨਾਂ ਨੂੰ ਤਾਂ ਇਹ ਪੰਜਾਬ ਸਮਝਦੇ ਨਹੀਂ ਹੈਗੇ ਕਿ ਪੰਜਾਬ ਦੇ ਲੋਕ ਸਾਡੇ ਹੈਗੇ ਆ।
ਅਸੀਂ ਇਹੀ ਸਮਝਦੇ ਹਾਂ ਵੀ ਕਿਸਾਨ ਹੋਣ, ਮਜ਼ਦੂਰ ਹੋਣ, ਉਹਨਾਂ ਵਾਸਤੇ ਕਾਨੂੰਨ ਸੰਵਿਧਾਨ ਵੱਖਰੀ ਕਿਸਮ ਦਾ ਵਾ, ਅਮੀਰਾਂ ਵਾਸਤੇ ਵੱਖਰੀ ਕਿਸਮ ਦਾ ਵਾ।
ਤੁਹਾਨੂੰ ਲੱਗਦਾ ਵੀ ਤੁਸੀਂ ਕਿਸਾਨ ਜਥੇਬੰਦੀਆਂ ਆਗੂ ਪੰਜਾਬ ਬੰਦ ਦਾ ਸੱਦਾ ਦਿੰਦੇ, ਲੋਕ ਪੰਜਾਬ ਬੰਦ ਕਰਦੇ ਨੇ, ਤੁਸੀਂ ਕਿਹਾ ਟਰੈਕਟਰ ਮਾਰਚ ਕਰਨਾ, ਲੋਕਾਂ ਨੇ ਟਰੈਕਟਰ ਅੱਜ ਵੇਖੋ ਆ ਸਾਰੇ ਟਰੈਕਟਰ ਸੜਕਾਂ ਦੇ ਪੱਲਿਓਂ ਤੇਲ ਫੂਕ ਕੇ ਇਹ ਨੌਜਵਾਨ ਲੈ ਕੇ ਆਏ ਨੇ। ਇਹਦੇ ਨਾਲ ਸੈਂਟਰ ਦੇ ਕੰਨ ਤੇ ਜੂੰ ਸਰਕੇਗੀ, ਤੁਹਾਨੂੰ ਲੱਗਦਾ ਵੀ Modi ਨੂੰ ਕੋਈ ਫਰਕ ਪੈਣ ਵਾਲਾ ਤੁਹਾਡੇ ਟਰੈਕਟਰ ਤੇ ਤੇਲ ਫੂਕਣ ਦੇ ਨਾਲ, ਪੰਜਾਬ ਬੰਦ ਕਰਨ ਦੇ ਨਾਲ?
ਰੌਲਾ ਇਹ ਨਹੀਂਗਾ ਵੀ Modi ਨੂੰ ਫਰਕ ਪਵੇ ਨਾ ਪਵੇ, ਰੌਲਾ ਇਸ ਗੱਲ ਦਾ ਵਾ Modi ਨੂੰ ਇਹ ਵਿਖਾਉਣਾ ਵੀ ਪੰਜਾਬ ਚ ਆਉਂਦਾ, ਪੰਜਾਬ 'ਚ ਲੋਕਾਂ ਦੇ ਜ਼ਮੀਰ ਜਿਉਂਦੇ ਆ, ਪੰਜਾਬ ਦੇ ਲੋਕ ਉਹਦੀ ਟੈਨ ਨਹੀਂ ਮੰਨਦੇ। ਰੌਲਾ ਇਸ ਗੱਲ ਦਾ। ਸਭ ਤੋਂ ਮਾੜੀ ਗੱਲ ਜਿਹੜੀ ਆ, ਦੁੱਖ ਜਿਹੜੀ ਗੱਲ ਦਾ, ਕੇਂਦਰ ਸਾਡੇ ਨਾਲ ਕਰ ਲਵੇ ਜੋ ਕਰਦਾ, ਕੋਈ ਰੌਲਾ ਨਹੀਂ, ਉਹ ਸਾਨੂੰ ਪੰਜਾਬ ਨੂੰ ਜੋ ਸਮਝਦਾ ਸਮਝਦਾ ਵਾ। ਜਿਹੜਾ ਮਾਸਟਰ ਦਾ ਮੁੰਡਾ ਜਿਹਨੂੰ 92 ਬੰਦੇ ਦਿੱਤੇ ਆ, 92 MLA ਤੇ ਵੱਡਾ ਇੰਨਾ ਪਿਆਰ ਦਾ ਲੋਕ, ਉਹ ਚੱਕ ਕੇ ਪਰਚੇ ਦਰਜ ਕਰੀ ਜਾਂਦਾ ਵਾ। ਫਿਰ ਉਹ ਪੰਜਾਬ ਨਾਲ ਖੜਾ ਕਿ ਕੇਂਦਰ ਨਾਲ ਖੜਾ? ਸਵਾਲ ਇਹ, ਦੁੱਖ ਇਸ ਗੱਲ ਦਾ ਵੀ ਇਹ ਵਿਸ਼ਵ ਗੁਰੂ ਬੰਦਾ ਲੋਕਾਂ ਨੂੰ ਨਾਲ ਲੈ ਕੇ ਚੱਲੂਗਾ। Modi ਸਾਹਿਬ ਨੂੰ ਵਿਸ਼ਵ ਗੁਰੂ ਬਣਨ ਦਾ ਸ਼ੌਂਕ ਆ, ਬਣਨ, ਪਰ ਲੋਕਾਂ ਨੂੰ ਨਾਲ ਲੈ ਕੇ ਤਾਂ ਬਣ ਸਕਦੇ ਆ, ਆਪਦੇ ਲੋਕਾਂ ਨੂੰ ਕੋਈ ਨੱਪ ਕੇ ਲਿਤੜ ਕੇ ਕੋਈ ਲੰਘ ਕੇ ਵਿਸ਼ਵ ਗੁਰੂ ਬਣਨ, ਇਹ ਕਦੇ ਨਹੀਂ ਹੁੰਦਾ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਸਰਕਾਰ ਅੱਜ ਗਣਤੰਤਰ ਦਿਵਸ ਨੂੰ ਬੜੀ ਸ਼ਰਧਾ ਤੇ ਭਾਵਨਾ ਸਹਿਤ ਮਨਾ ਰਹੀ ਹੈ ਔਰ ਹਰ ਪਿੰਡ ਸ਼ਹਿਰ ਦੇ ਵਿੱਚ ਤਿਰੰਗੇ ਲਹਿਰਾਏ ਜਾ ਰਹੇ, ਪਰ ਇਹਦੇ ਉਲਟ ਆਪਾਂ ਨੂੰ ਵੇਖਣ ਨੂੰ ਕੀ ਮਿਲਿਆ ਵੀ ਕਿਸਾਨ ਆਪਣੇ ਟਰੈਕਟਰ ਲੈ ਕੇ ਸੜਕਾਂ ਦੇ ਉੱਪਰ ਉਤਰੇ ਹੋਏ ਨੇ। ਇੱਕ ਪਾਸੇ ਸਿੱਖ ਜਥੇਬੰਦੀਆਂ ਉਹ ਕਾਲੇ ਝੰਡੇ ਲੈ ਕੇ ਰੋਸ ਮੁਜ਼ਾਹਰਾ ਕਰ ਰਹੀਆਂ, ਪਰ ਅੱਜ ਇੱਥੇ ਜੀਰੇ ਹਲਕੇ ਦੇ ਵਿੱਚ ਸਾਡੇ ਨਾਲ ਸ਼੍ਰੀ Naresh Kataria MLA ਸਾਹਿਬ ਜੀਰਾ ਹਲਕਾ ਦੇ, ਉਹਨਾਂ ਦੇ ਸੁਪੁੱਤਰ ਸ਼ੰਕਰ ਕਟਾਰੀਆ ਸਾਡੇ ਨਾਲ ਨੇ। ਕਿਸਾਨ ਜਥੇਬੰਦੀਆਂ ਨੇ ਮੰਗ ਪੱਤਰ ਦਿੱਤਾ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਆਪਾਂ ਵੇਖਦੇ ਹਾਂ 2022 ਦੇ ਵਿੱਚ Modi ਸਾਹਿਬ ਪੰਜਾਬ ਫੇਰੀ ਤੇ ਆਉਂਦੇ ਨੇ ਫਿਰੋਜ਼ਪੁਰ, ਦੂਰੋਂ ਹੀ 2-4 ਕਿਲੋਮੀਟਰ ਤੋਂ ਪਿੱਛੋਂ ਹੀ ਮੁੜ ਜਾਂਦੇ ਨੇ ਔਰ ਜਾ ਕੇ ਟਵੀਟ ਕਰਦੇ ਨੇ ਵੀ ਮੈਂ ਮਸਾਂ ਬਚ ਕੇ ਆਇਆ। ਹਾਲਾਂਕਿ ਚੰਨੀ ਸਾਹਿਬ ਨੇ ਉਹਦਾ ਜਵਾਬ ਵੀ ਦਿੱਤਾ। ਛੋਟੀਆਂ ਧਾਰਾਵਾਂ ਲੱਗ ਗਈਆਂ, ਜ਼ਮਾਨਤਾਂ ਨਾਲੋਂ ਨਾਲ ਹੋ ਜਾਂਦੀਆਂ, ਪਰ ਅੱਜ 3 ਸਾਲ ਬਾਅਦ 307 ਦੇ ਪਰਚੇ ਕਿਸਾਨ ਆਗੂਆਂ ਤੇ ਕੀਤੇ ਗਏ ਨੇ। ਉਹਦੇ ਸਬੰਧ ਦੇ ਵਿੱਚ ਆਪਾਂ ਸਾਰਾ ਜਾਣਨ ਦਾ ਯਤਨ ਕਰਦੇ ਹਾਂ। ਸਭ ਤੋਂ ਪਹਿਲਾਂ ਸ਼ੰਕਰ ਕਟਾਰੀਆ ਜੀ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਬਦਲਾਅ ਵਾਲੀ ਸਰਕਾਰ ਦੇ ਵਿੱਚ ਕਟਾਰੀਆ ਸਾਹਿਬ ਕਿਸਾਨਾਂ ਨੂੰ ਇਹ ਦਬਾਇਆ ਜਾ ਰਿਹਾ ਹੈ, ਕੀ ਲੱਗ ਰਿਹਾ ਵੀ 307 ਦੇ ਪਰਚੇ, ਹਾਲਾਂਕਿ ਤੁਹਾਨੂੰ ਪਤਾ 307 ਧਾਰਾ ਕਿਵੇਂ ਲੱਗਦੀ ਹੈ ਨਾ?
ਬਿਲਕੁਲ ਜੀ, ਬਿਲਕੁਲ।
ਇਹ ਕਿਉਂ ਮਤਲਬ ਇਹਨਾਂ ਨੂੰ ਇੱਕ ਡਰਾਇਆ ਜਾ ਰਿਹਾ ਹੈ, ਹਾਲਾਂਕਿ ਇਹ ਤੇ ਹੱਕੀ ਮੰਗਾਂ ਲਈ ਲੜ ਰਹੇ ਨੇ ਔਰ ਇਹ ਮੰਗਾਂ ਵੀ ਸੈਂਟਰ ਦੀਆਂ ਬਹੁਤੀਆਂ, ਪਰ ਸਟੇਟ ਗਵਰਨਮੈਂਟ ਇਹਨਾਂ ਤੇ 307 ਦੇ ਪਰਚੇ ਕਿਉਂ ਪਾ ਰਹੀ ਹੈ?
ਸਭ ਤੋਂ ਪਹਿਲਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਫਤਿਹ ਬੁਲਾਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਿਹੜੀ ਸੈਂਟਰ ਸਰਕਾਰ ਹੈ, ਕਿਹੜੇ ਕਿਸਾਨਾਂ ਨੂੰ ਡਰਾਉਣਾ ਚਾਹੁੰਦੇ ਆ? ਨਾ ਕਿਸਾਨ ਅੱਜ ਤੱਕ ਡਰੇ ਆ ਤੇ ਨਾ ਕਦੀ ਡਰਨਗੇ।
ਜੀ।
ਠੀਕ ਹੈ ਜੀ, ਜਿਹੜੇ 5 ਜਨਵਰੀ 2022 ਦੇ ਵਿੱਚ ਆਪਣੇ ਪ੍ਰਧਾਨ ਮੰਤਰੀ Modi ਸਾਹਿਬ ਦੀ ਕਿਹੜੀ ਫੇਰੀ ਸੀ ਫਿਰੋਜ਼ਪੁਰ ਦੇ ਵਿੱਚ, ਜਿਵੇਂ ਤੁਸੀਂ ਵੀ ਦੱਸਿਆ, ਸਾਰਿਆਂ ਨੂੰ ਪਤਾ ਇਸ ਬਾਰੇ ਕਿ ਉਸ ਵਿੱਚ ਕਿਸਾਨ ਬਹੁਤ ਦੂਰ ਸੀ ਸਾਰੇ, ਕਿਉਂਕਿ ਤੁਹਾਨੂੰ ਵੀ ਪਤਾ ਜਦੋਂ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਆ ਉਥੇ ਚਿੜੀ ਵੀ ਨਹੀਂ ਫੜਕਦੀ ਹੈਗੀ।
ਬਿਲਕੁਲ। ਬਿਲਕੁਲ ਸਰ।
ਠੀਕ ਹੈ ਜੀ, ਇਹ ਤਾਂ ਉਹਨਾਂ ਨੇ ਨਜਾਇਜ਼ ਹੀ ਕਿਸਾਨਾਂ ਦੇ ਨਾਲ ਧੱਕਾ ਕੀਤਾ ਵਾ। ਹਮੇਸ਼ਾ ਇਹ ਨਹੀਂ ਹੈਗਾ ਕਿ ਅੱਜ ਹੋਇਆ ਵਾ ਜਾਂ 5 ਜਨਵਰੀ ਨੂੰ ਹੋਇਆ ਸੀ। Modi ਸਾਹਿਬ ਨੇ ਤਾਂ ਪੰਜਾਬ ਨੂੰ ਅਣਗੋਲਾ ਕੀਤਾ ਹੋਇਆ ਵਾ, ਅਣਵੇਖਾ ਕੀਤਾ ਵਾ ਕਿ ਉਹਨਾਂ ਨੂੰ ਤਾਂ ਇਹ ਪੰਜਾਬ ਸਮਝਦੇ ਨਹੀਂ ਹੈਗੇ ਕਿ ਪੰਜਾਬ ਦੇ ਲੋਕ ਸਾਡੇ ਹੈਗੇ ਆ। ਠੀਕ ਹੈ ਜੀ, ਜਿਹੜੀ ਤੁਹਾਡੇ ਕਹਿਣ ਦੇ ਤੁਸੀਂ ਦੱਸਿਆ ਵਾ ਕਿ ਜਿਹੜੇ ਕਿ ਛੋਟੀਆਂ ਪਹਿਲਾਂ ਧਾਰਾਂ ਲੱਗੀਆਂ ਸੀ ਤੇ ਅੱਜ ਉਹਨਾਂ ਨੂੰ ਬਦਲ ਕੇ 300 ਵਾਧਾ ਕੀਤਾ ਗਿਆ ਵਾ।
ਧਾਰਾਂ 'ਚ ਵਾਧਾ ਕੀਤਾ ਗਿਆ।
ਇਸ ਬਾਰੇ ਅਸੀਂ ਸਾਰੇ ਕਿਹੜੇ MLA ਸਾਹਿਬਾਨ ਆ ਪੰਜਾਬ ਦੇ, ਕਟਾਰੀਆ ਸਾਹਿਬ ਹੈ, ਸਾਰੇ ਮੱਕੀ ਜੋ ਵੀ ਹੈਗੇ ਆ, ਉਹ ਸਾਰੇ ਅਸੀਂ ਮੱਕੀ ਮਾਨ ਸਾਹਿਬ ਨਾਲ, ਆਦੀ ਸਰਕਾਰ ਨਾਲ ਇਸ ਬਾਰੇ ਵਿਚਾਰ ਕਰਾਂਗੇ। ਜਿਹੜੀਆਂ ਵੀ ਇਹ 307 ਦੀਆਂ ਧਾਰਾਂ ਲੱਗੀਆਂ ਸੀ, ਜਲਦ ਤੋਂ ਜਲਦ ਇਹਨੂੰ ਹਟਾਇਆ ਜਾਣਗੀਆਂ।
ਬਾਕੀ ਜੀ ਹਲਕੇ ਦੇ ਮਾਲਕ ਹੁੰਦਾ MLA, ਲੱਖਾਂ ਲੋਕਾਂ ਦੀ ਆਵਾਜ਼, ਲੱਖਾਂ ਲੋਕਾਂ ਨੇ ਚੁਣਿਆ ਹੁੰਦਾ ਹੈ। ਸੋ ਆਵਾਜ਼ ਤੁਸੀਂ ਬਣੋ ਇਹਨਾਂ ਦੀ, ਕਿਉਂਕਿ ਆਪਾਂ ਮੈਂਬਰ ਪਾਰਲੀਮੈਂਟ ਵੀ ਨੇ ਆਪਣੇ, 92 94 MLA ਵੀ ਨੇ। ਪਰ ਅੱਜ ਫਿਰ ਵੀ ਕਿਸਾਨ ਸੜਕਾਂ ਤੇ ਰੁਲਦੇ ਨੇ।
ਬਿਲਕੁਲ ਜੀ, ਬਿਲਕੁਲ।
ਆਪਾਂ ਵੇਖਦੇ ਪੱਛਮੀ ਬੰਗਾਲ ਦੇ ਜਿਹੜੇ ਕਿਸਾਨਾਂ ਦੇ ਮਸਲੇ ਸੀ, ਮਮਤਾ ਬੈਨਰਜੀ ਨੇ ਆਪ ਹੱਲ ਕਰਵਾਏ ਨੇ। ਮੁੱਖ ਮੰਤਰੀ ਸਾਹਿਬ, MLA ਸਾਹਿਬ ਵਿੱਚ ਕਿਉਂ ਨਹੀਂ ਪੈਂਦੇ?
ਨਹੀਂ ਜੀ, ਬਿਲਕੁਲ ਪੈਣਗੇ ਜੀ। ਪਹਿਲਾਂ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ, ਪਹਿਲਾਂ ਹਮੇਸ਼ਾ ਹੀ ਤੁਸੀਂ ਕਟਾਰੀਆ ਪਰਿਵਾਰ ਦਾ, MLA ਸਾਹਿਬ ਦਾ ਹਮੇਸ਼ਾ ਸਤਿਕਾਰ ਕੀਤਾ, ਮੋਢੇ ਨਾਲ ਮੋਢਾ ਲਾ ਕੇ ਤੁਸੀਂ ਸਾਥ ਦਿੱਤਾ ਵਾ। ਅਸੀਂ ਵੀ ਤੁਹਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਸਾਥ ਦੇਵਾਂਗੇ, ਪਹਿਲਾਂ ਵੀ ਦਿੰਦੇ ਆਏ ਆ। ਜਿੱਥੇ ਵੀ ਸਾਡੀ ਲੋੜ ਹੋਊਗੀ, ਬੇਸ਼ੱਕ ਸਾਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਤੁਹਾਡੇ ਨਾਲ ਖੜਨਾ ਪਵੇ, ਅਸੀਂ ਉਹ ਵੀ ਕੰਮ ਕਰਾਂਗੇ ਜੀ।
ਪਰ ਵਿਰੋਧੀ ਧਿਰ ਦਾ ਇਲਜ਼ਾਮ ਹੈ, ਕਹਿੰਦੇ ਕੇਜਰੀਵਾਲ ਸਾਹਿਬ ਤੇ ਪਿਛਲੇ ਦਿਨਾਂ ਦੇ ਅੰਦਰ ਆਪਾਂ ਨਸ਼ੇ ਦੇ ਥੋੜੇ ਇਲਜ਼ਾਮ ਲੱਗੇ, ਜੇਲ੍ਹ ਵੀ ਕੱਟਣੀ ਪਈ, ਉਦੋਂ ਪੰਜਾਬ ਦੇ ਸਾਰੇ MLA, ਸਾਰੇ ਮੰਤਰੀ ਦਿੱਲੀ ਦੇ ਵਿੱਚ ਜਾ ਕੇ ਧਰਨਾ ਲਾਉਂਦੇ ਨੇ, ਪਰ ਅੱਜ ਕਿਸਾਨੀ ਮੰਗਾਂ ਲਈ ਧਰਨਾ ਕਿਉਂ ਨਹੀਂ ਲਾਇਆ ਜਾ ਰਿਹਾ ਕਿ ਕੇਜਰੀਵਾਲ ਸਾਹਿਬ ਲਈ ਲਾਇਆ ਜਾ ਸਕਦਾ?
ਠੀਕ ਹੈ। ਨਹੀਂ ਜੀ, ਬਿਲਕੁਲ ਕਿਸਾਨਾਂ ਲਈ ਵੀ ਲਾਇਆ ਜਾਊਗਾ। ਤੁਹਾਨੂੰ ਵੀ ਪਤਾ ਵਾ ਕਿ ਜਿਹੜਾ ਹੁਣ ਧਰਨਾ ਚੱਲ ਰਿਹਾ ਵਾ, ਉੱਥੇ ਵੀ ਸਾਰੇ ਸਾਡੇ MLA ਉੱਥੇ ਵੀ ਪਹੁੰਚ ਰਹੇ ਆ, ਇੱਥੋਂ ਵੀ ਬੰਦੇ ਵੀ ਜਾ ਰਹੇ, ਜਿੱਥੇ ਵੀ ਸਾਡਾ ਯੋਗਦਾਨ ਅਸੀਂ ਉੱਥੇ ਪੂਰਾ ਪਾ ਰਹੇ ਹਾਂ ਜੀ।
ਜੀ। ਜੀ ਧੰਨਵਾਦ ਜੀ। ਵੇਖੋ ਫਿਰ ਵੀ ਜੋ ਮਰਜ਼ੀ ਅੱਜ ਵੇਖੋ ਕਿਸਾਨਾਂ ਦੀਆਂ ਮੰਗਾਂ ਦੇ ਲਈ ਇਹ ਖੜੇ ਨੇ ਨਾਲ। ਇਹਨਾਂ ਦੇ ਪਿਤਾ ਜੀ ਵੀ ਆਪਾਂ ਵੇਖਦੇ ਲੰਮੇ ਸਮੇਂ ਤੋਂ ਜੇ ਸ਼ਰਾਬ ਫੈਕਟਰੀ ਦਾ ਮੋਰਚਾ ਸੀ ਤੇ ਵਿਜ਼ਿਟ ਕਰਦੇ ਰਹੇ। ਖੈਰ ਕਈ ਵਾਰ ਹੁੰਦਾ ਵੀ ਉਹ ਜਿਹੜੀਆਂ ਮੰਗਾਂ ਹੁੰਦੀਆਂ ਨੇ ਉਹਨਾਂ ਦੀ ਪਹੁੰਚ ਤੋਂ ਪਰਾਂ ਹੋ ਜਾਂਦੀਆਂ ਨੇ, ਪਰ ਫਿਰ ਵੀ ਇਹ ਲੋਕਾਂ ਦੇ ਨਾਲ ਖੜਦੇ ਰਹੇ ਨੇ। ਅੱਜ ਵੀ 307 ਦੀ ਕਿਸਾਨ ਆਗੂਆਂ ਨੇ ਆ। ਰੋਮਨ ਬਰਾੜ ਜੀ ਆਜੋ। ਹਾਂਜੀ, ਕੀ ਕਹਿਣਾ ਚਾਹੁੰਦੇ ਜੇ ਤੁਸੀਂ ਅੱਜ ਮੰਗ ਪੱਤਰ ਦਿੱਤਾ ਹੈ, ਸ਼ਰਾਬ ਫੈਕਟਰੀ ਦਾ ਮਸਲਾ ਬੜਾ ਲੰਮੇ ਸਮੇਂ ਤੋਂ ਚੱਲ ਰਿਹਾ ਹੈ, 307 ਦੇ ਪਰਚੇ ਮੰਗ ਪੱਤਰ ਅੱਜ ਪੰਜਾਬ ਦੇ ਵਿੱਚ ਹਰੇਕ MLA ਸਾਹਿਬ ਨੂੰ ਦਿੱਤੇ ਗਏ ਨੇ, ਕੀ ਮਸਲੇ ਹੱਲ ਹੋਣਗੇ?
ਪਹਿਲਾਂ ਤਾਂ ਜੀ ਅੱਜ ਅਸੀਂ ਸਾਂਝਾ ਮੋਰਚਾ ਜੀਰਾ ਤੋਂ ਸ਼ੁਰੂਆਤ ਹੋਈ ਆ।
ਜੀ।
ਅਸੀਂ ਇੱਕ ਸਾਂਝਾ ਮੋਰਚਾ ਜੀਰਾ ਤੇ ਕਾਲ ਦਿੱਤੀ ਸੀ ਕਿ ਵੀ ਆਓ ਸਾਰੇ ਕਿਸਾਨ, ਆਪਾਂ ਜਿਹੜਾ 26 ਜਨਵਰੀ ਦਾ ਮਾਰਚ ਸੀਗਾ, ਉਹ ਮਾਰਚ ਦਾ ਆਪਾਂ ਆਗਾਜ਼ ਸਾਂਝਾ ਮੋਰਚਾ ਜੀਰਾ ਤੋਂ ਕਰੀਏ ਤੇ ਅਸੀਂ ਫੁੱਲਾਂ ਦੀ ਵਰਖਾ ਦੇ ਨਾਲ ਕਿਸਾਨਾਂ ਦਾ ਸਵਾਗਤ ਕੀਤਾ ਤੇ ਉੱਥੋਂ ਮਾਰਚ ਤੋਰ ਕੇ ਅੱਜ ਮਾਨਯੋਗ MLA ਸਾਹਿਬ ਕੋਲੇ ਪਹੁੰਚੇ ਆ।
ਜੀ।
ਧੰਨਵਾਦ ਇਹਨਾਂ ਦੇ ਸੁਪੁੱਤਰ ਸਰਦਾਰ ਸ਼ੰਕਰ ਕਟਾਰੀਆ ਦਾ, ਜਿਹੜਾ ਕਿ ਲੋਕਾਂ ਦੀ ਆਵਾਜ਼ ਨੂੰ ਸੁਣਨ ਆਏ ਆ ਤੇ ਇਹਨਾਂ ਨੇ ਮੰਗ ਪੱਤਰ ਲਿਆ। ਤੇ ਅਸੀਂ ਤਾਂ ਆਸ ਤੇ ਉਮੀਦ ਇਹੀ ਕਰਦੇ ਹਾਂ ਜੀ ਕਿ ਇਸ ਜਿਹੜੇ ਕਿ 307 ਦੇ ਪਰਚੇ ਜਿਹੜੇ ਕਿ ਨਜਾਇਜ਼ ਪਰਚੇ ਹੋਏ ਨੇ, ਉਹਨਾਂ ਨੂੰ ਰੱਦ ਕੀਤਾ ਜਾਊਗਾ, ਕਿਉਂਕਿ ਪਿਛਲੀ ਸਰਕਾਰ ਜਦੋਂ ਕਾਂਗਰਸ ਦੀ ਸਰਕਾਰ ਸੀਗੀ ਤੇ ਉਦੋਂ ਚੰਨੀ ਸਾਹਿਬ ਨੇ ਸਟੈਂਡ ਲਿਆ ਸੀ। ਮੈਂ ਕਿਸੇ ਵੀ ਪਾਰਟੀ ਨਾਲ ਕੋਈ ਸਬੰਧ ਨਹੀਂ ਹੈਗਾ ਮੇਰਾ, ਤੇ ਅਸੀਂ ਤਾਂ ਨਾ ਤਾਂ ਵੀ ਅੱਜ ਤੱਕ ਕਾਂਗਰਸ ਨੂੰ ਵੋਟ ਪਾਈ ਆ ਅਸੀਂ, ਮੈਂ ਕੋਈ ਪੋਲੀਟੀਕਲ ਗੱਲ ਨਹੀਂ ਹੈਗੀ ਕਿ ਅਸੀਂ ਤਾਂ ਵੀ ਗੱਲ ਕਰ ਰਹੇ, ਉਦੋਂ ਸਰਕਾਰ ਨੇ ਸਟੈਂਡ ਲਿਆ ਸੀ ਤੇ ਹੁਣ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਇਸ ਤੇ ਸਟੈਂਡ ਲੈਣ ਵੀ ਜਿਹੜੇ ਕਿਸਾਨਾਂ ਦੇ ਉੱਤੇ ਪਰਚੇ ਹੋਏ ਨੇ ਉਹ ਪਰਚੇ ਰੱਦ ਕੀਤੇ ਜਾਣ।
ਇੱਕ ਤੁਹਾਡੇ ਤੇ ਵੀ ਸਵਾਲ ਹੈ ਜੀ, ਚਲੋ ਠੀਕ ਹੈ ਪਰਚੇ ਤੁਸੀਂ ਕਹਿ ਦਿੱਤਾ, ਅੱਜ ਵੇਖੋ ਕਿਸਾਨ ਟਰੈਕਟਰਾਂ ਨੂੰ ਆਪਣੇ ਖਰਚੇ ਦੇ ਬਾਹਰ ਕਰ ਰਹੇ ਨੇ, ਕਰੋੜਾਂ ਦਾ ਲੱਖਾਂ ਦਾ ਤੇਲ ਮੱਚ ਜਾਣਾ ਹੈ। ਪੰਜਾਬ ਬੰਦ ਦੇ ਨਾਲ ਤੁਹਾਨੂੰ ਲੱਗਦਾ ਵੀ ਸੈਂਟਰ ਦੇ ਸਿਰ ਤੇ ਕੋਈ ਜੂੰ ਸਰਕੇਗੀ? ਪੰਜਾਬ ਬੰਦ ਦਾ ਸੱਦਾ ਦਿੱਤਾ ਜਾਂਦਾ, ਆਪਣੇ ਆਪਣੇ ਲੋਕਾਂ ਨੂੰ ਆਪਾਂ ਕਿਤੇ ਨਾ ਕਿਤੇ ਹਰਾਸ ਨਹੀਂ ਕਰਦੇ?
ਨਹੀਂ ਜੀ, ਜਦੋਂ ਅੰਨਦਾਤਾ ਹਰਾਸ ਹੋ ਰਿਹਾ ਹੋਵੇ, ਜਦੋਂ ਅੰਨਦਾਤਾ ਮੰਡੀਆਂ 'ਚ ਰੋਲ ਰਿਹਾ ਹੋਵੇ, ਜਦੋਂ ਅੰਨਦਾਤੇ ਦੀ ਬਾਤ ਨਾ ਪੁੱਛੀ ਜਾਵੇ, ਤੇ ਸਾਡਾ ਤਾਂ ਅਸੀਂ ਇੱਕ ਸ਼ਾਂਤਮਈ ਆ ਜੀ। ਅਸੀਂ ਕਿਸੇ ਦੇ ਕੋਈ ਰੋੜਾ ਤਾਂ ਨਹੀਂ ਮਾਰਿਆ, ਅਸੀਂ ਕਿਸੇ ਦੇ ਘਰ ਮੂਹਰੇ ਜਾ ਕੇ ਉਹਦੇ ਘਰ ਨੂੰ ਜਿੰਦਾ ਤਾਂ ਨਹੀਂ ਲਾਇਆ, ਅਸੀਂ ਤਾਂ ਰੋਡਾਂ ਤੇ ਨਿਕਲ ਰਹੇ ਹਾਂ। ਅਸੀਂ ਆਪਦਾ ਇੱਕ ਰੋਹ ਦਿਖਾ ਰਹੇ ਹਾਂ ਵੀ ਸਾਡੇ ਕਿਸਾਨਾਂ ਦੀ ਗੱਲ ਸੁਣੋ, ਸਾਡੇ ਲੋਕਾਂ ਦੀ ਅਪੀਲ ਸੁਣੋ। ਆ ਪਿਛਲੇ 2.75 ਸਾਲ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ ਜੀਰਾ ਸ਼ਰਾਬ ਫੈਕਟਰੀ ਮੂਹਰੇ, ਤੇ ਆ ਮਾਨਯੋਗ ਤਹਿਸੀਲਦਾਰ ਸਾਹਿਬ ਵੀ ਖੜੇ ਨੇ, ਤੇ ਸਾਡੇ ਤਾਂ ਇਹ ਸ਼ਰਾਬ ਫੈਕਟਰੀ ਵਾਲੇ ਤਾਂ ਲਲਕਾਰੇ ਮਾਰਦੇ ਵੀ ਅਸੀਂ ਤਾਂ ਇੱਥੋਂ ਨਾਲ ਪਲਾਂਟ ਚਲਾਉਣਾ। ਇਹ ਆਈਜੀ, ਮਾਨਯੋਗ ਆਈਜੀ ਪੰਜਾਬ ਨੇ ਸਟੈਂਡ ਲਿਆ, ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਐਨਜੀਟੀ ਦੇ ਵਿੱਚ ਸਟੈਂਡ ਲਿਆ, ਉੱਥੇ ਬੋਲੇ ਨੇ, ਮੁੱਖ ਮੰਤਰੀ ਸਾਹਿਬ ਨੇ ਬਿਆਨ ਵੀ ਦਿੱਤਾ, ਪਰ ਸਾਡੇ ਕੋਲੇ ਅੱਜ ਤੱਕ ਰਿਟਨ ਵਿੱਚ ਕੁਝ ਨਹੀਂ ਹੈਗਾ, ਇੱਕ ਵੀ ਚੀਜ਼ ਰਿਟਨ ਵਿੱਚ ਨਹੀਂ ਹੈਗੀ ਗੀ। ਉਸੇ ਹੀ ਤਰ੍ਹਾਂ ਚਲੋ ਸਾਡਾ ਬਈ ਸਾਡੇ
ਇਹ ਨਾਲ ਹੀ ਆਪਣੇ ਵੇਖੋ ਭਾਵੇਂ MLA ਦੇ ਬੇਟੇ ਨੇ, ਇਹਨਾਂ ਦੀ ਅਪਰੋਚ ਵੀ ਪੂਰੀ ਹੈ। ਜਦੋਂ ਆਪਾਂ ਵੇਖਦੇ ਹਾਂ ਵੀ ਉਹਨਾਂ ਨੇ ਸਹੁੰ ਚੱਕ ਲਈ ਗਲੇ ਦੀ ਫੜ ਕੇ, ਭਗਵੰਤ ਮਾਨ ਸਾਹਿਬ ਕਹਿੰਦੇ ਫੈਕਟਰੀ ਬੰਦ ਏ, ਤੇ ਲਿਖਤੀ ਜਾਮਾ ਕਿਉਂ ਨਹੀਂ ਬਣਾਇਆ ਜਾ ਰਿਹਾ? ਇੰਨਾ ਲੰਮਾ ਕਿਉਂ ਕੀਤਾ ਜਾ ਰਿਹਾ?
ਚਲੋ ਇਹਦੇ ਬਾਰੇ ਤਾਂ ਮੈਨੂੰ ਇੰਨਾ ਪਤਾ ਹੈਗਾ ਕੁਝ ਪ੍ਰੋਸੈਸ ਹੁੰਦਾ ਵਾ, ਪਰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਉਹਨਾਂ ਦੀ ਸਰਕਾਰ ਦੇ ਵਿੱਚ ਜਾਂ ਕੁਝ ਵੀ ਹੈਗਾ ਕਿ ਇਹ ਫੈਕਟਰੀ ਨਹੀਂ ਚੱਲੂਗੀ। ਚਲੋ ਠੀਕ ਆ, ਆਪਾਂ ਉਹ ਮੋਰਚਾ ਉੱਥੋਂ ਚੱਕ ਲਿਆ ਵਾ, ਪਰ ਤੁਹਾਨੂੰ ਵੀ ਪਤਾ ਉਹ ਫੈਕਟਰੀ ਨਹੀਂ ਚਾਲੂ ਹੋਈ ਹੈਗੀ।
ਮੋਰਚਾ ਚੱਕਿਆ ਨਹੀਂ ਜੀ, ਤੁਹਾਡੇ ਸ਼ਾਇਦ ਮੋਰਚਾ ਅੱਜ ਵੀ ਚੱਲ ਰਿਹਾ, ਸੰਘਰਸ਼ ਅੱਜ ਵੀ ਚੱਲ ਰਿਹਾ, ਮੋਰਚਾ ਚੱਕਿਆ ਨਹੀਂ ਹੈਗਾ।
ਫੈਕਟਰੀ ਬੰਦ ਹੈ ਨਾ?
ਮੈਂ ਤੁਹਾਨੂੰ ਦੱਸਦਾ ਜੀ, ਫੈਕਟਰੀ ਬੰਦ ਆ, ਫੈਕਟਰੀ ਬੰਦ ਹੈ ਕਿਸਾਨਾਂ ਨੇ ਕੀਤੀ ਆ ਜਿਹੜੇ ਬੈਠੇ ਨੇ। ਮੁੱਖ ਮੰਤਰੀ ਸਾਹਿਬ ਨੇ ਫੈਕਟਰੀ ਕੀ ਉਹਦੇ ਕੰਸੈਂਟ ਕੱਲੇ ਵਿਡਰਾਅ ਕੀਤੇ ਨੇ ਵੀ ਇਹਨਾਂ ਨੇ ਆਪਦੀ ਲੌਗ ਬੁੱਕ ਨਹੀਂ ਬਣਾਈ, ਇਹਨਾਂ ਨੇ ਦਰਖਤ ਨਹੀਂ ਲਾਏ, ਇਹਨਾਂ ਨੇ ਮੈਡੀਕਲ ਰਿਪੋਰਟ ਨਹੀਂ ਹੈਗੀ, ਤਾਂ ਕਰਕੇ ਫੈਕਟਰੀ ਬੰਦ ਕਰਦੇ ਆ। ਅਸੀਂ ਕਹਿੰਦੇ ਆ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ 29 ਵੋਟਾਂ ਰਿਪੋਰਟਾਂ ਹੋਈਆਂ, 29 ਚੋਂ 29 ਮਾਨਯੋਗ MLA ਸਾਹਿਬ ਉਹਨਾਂ ਦੇ ਸੁਪੁੱਤਰ ਖੜੇ ਨੇ, ਇਹ ਵੀ ਉਹੀ ਪਾਣੀ ਪੀਂਦੇ ਨੇ ਜਿਹੜਾ ਅਸੀਂ ਪੀਂਦੇ ਆ।
ਬਿਲਕੁਲ।
ਆਪਣੇ ਪਾਣੀ ਦੇ ਵਿੱਚ ਆਰਸਨਿਕ ਆਈ ਆ, ਲੈਡ ਆਈ ਆ, ਮਰਕਰੀ ਆਈ ਆ, ਯੂਰੇਨੀਅਮ ਆਇਆ ਤੇ ਹੈਵੀ ਮੈਟਲ ਆਏ ਨੇ।
ਹੈਵੀ ਮੈਟਲ ਆਏ ਨੇ। ਅਸੀਂ ਕੋਈ ਲੜਾਈ, ਕੋਈ ਪੋਲੀਟੀਕਲ ਲੜਾਈ ਨਹੀਂ, ਸਾਡੀ ਲੜਾਈ ਆ ਹਵਾ ਪਾਣੀ ਮਿੱਟੀ ਦੀ ਲੜਾਈ ਆ। ਪਰ ਮੈਂ ਇਹ ਗੱਲਾਂ ਤੋਂ ਉੱਠਦਾ ਹੋਇਆ ਮੈਂ ਅੱਜ ਕਿਸਾਨੀ ਦੀ ਗੱਲ ਕਰੂੰਗਾ, ਕਿਸਾਨਾਂ ਦੀ ਗੱਲ ਕਰੂੰਗਾ, ਜਿਹਦੇ ਵਿੱਚ ਇਹ ਮਾਰਚ ਹੋਇਆ ਆ। ਕਿਸਾਨਾਂ ਨੇ ਅੱਜ ਮਾਰਚ ਕੀਤਾ, ਕਿਸ ਵਾਸਤੇ ਮਾਰਚ ਕੀਤਾ? ਕਿ ਜਿਹੜੇ ਕਿ MSP ਦੀ ਲੜਾਈ ਲੜ ਰਹੇ ਨੇ। ਸਰਦਾਰ ਜਗਜੀਤ ਸਿੰਘ ਜੀ dallewal 60 ਦਿਨ ਤੋਂ ਉੱਥੇ ਮਰਨ ਵਰਤ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ। Punjab ਸਰਕਾਰ ਦਾ ਕੀ ਸਟੈਂਡ ਹੋਣਾ ਚਾਹੀਦਾ? ਇੱਕ ਸਟੈਂਡ ਕਲੀਅਰ ਕਰੇ, ਕਿਉਂਕਿ ਆਪਾਂ ਜਾ ਕੇ ਉੱਥੇ ਪੱਲੇ ਫੋਟੋਆਂ ਖਿਚਾਉਣ ਦੇ ਨਾਲ ਪੰਜਾਬ ਸਰਕਾਰ ਦਾ ਸਟੈਂਡ ਨਹੀਂ ਕਲੀਅਰ ਹੁੰਦਾ। Punjab ਸਰਕਾਰ, ਮਾਨਯੋਗ ਮੁੱਖ ਮੰਤਰੀ ਸਾਹਿਬ ਉਹ ਇੱਕ ਕਿਸਾਨਾਂ ਨਾਲ ਖੜਨ, ਕਿਸਾਨੀ ਨਾਲ ਖੜਨ, ਕਿਉਂਕਿ ਮੈਂ ਵੀ ਇਸ ਮੁੱਖ ਮੰਤਰੀ ਸਾਹਿਬ ਨੂੰ, ਇਹਨਾਂ ਨੇ ਹੀ ਵੋਟਾਂ ਪਾਈਆਂ। ਜਦੋਂ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ, ਹਾਂ।
ਚੁਣਿਆ ਜੀ, ਬਿਲਕੁਲ, ਕੋਈ ਸ਼ੱਕ
ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ ਤੇ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ, ਮੁੱਖ ਮੰਤਰੀ ਸਾਹਿਬ ਤੁਸੀਂ ਕਹਿੰਦੇ ਹੁੰਦੇ ਸੀ ਮੇਰੇ ਭਮੱਕੜ, ਮੈਂ ਕਿਹਾ ਮੈਂ ਉਹ ਸੀਗਾ 2013 ਤੋਂ ਲੈ ਕੇ ਆ ਮੇਰੇ ਬਾਈ ਜੀ ਖੜੇ ਨੇ। ਅਸੀਂ ਜਿੱਦਣ MLA sir Naresh Kataria ਜੀ ਜਿੱਤੇ ਸੀ, ਅਸੀਂ ਤੇ ਢੋਲ ਤੇ ਡੱਗਿਆਂ ਤੇ ਨੱਚੇ ਸੀਗੇ ਪੂਰੇ ਜੀਰੇ ਦੇ ਵਿੱਚ, ਸਾਨੂੰ ਜਸ਼ਨ ਮਨਾਇਆ ਸੀਗਾ। ਪਰ ਸਾਨੂੰ ਅੱਜ ਕਹਿਣਾ ਪੈ ਰਿਹਾ ਵੀ ਅਸੀਂ ਇਹਨਾਂ ਦੇ ਵਿਰੋਧੀ, ਅਸੀਂ ਸਰਕਾਰ ਦੇ ਵਿਰੋਧੀ, ਸਾਨੂੰ ਮੋਰਚਾ ਲਾਉਣਾ ਪਿਆ। ਪਰ ਅਸੀਂ ਕਹਿੰਦੇ ਆ, ਬੇਨਤੀ ਕਰਦੇ ਆ ਕਿ ਕਿਸਾਨਾਂ ਦੀ ਗੱਲ ਸੁਣੀ ਜਾਵੇ ਤੇ ਅਸੀਂ ਸਾਡੀ ਕੋਈ, ਕਿਉਂਕਿ ਇਹ ਕਿਸਾਨ ਜਥੇਬੰਦੀਆਂ ਇਹਨਾਂ ਦੇ ਕਰਕੇ ਅੱਜ ਲੜ ਰਹੇ ਨੇ। ਅੱਜ ਉੱਥੇ ਸੰਘਰਸ਼ ਖਨੌਰੀ ਚੱਲ ਰਿਹਾ, ਰਤਨਪੁਰੇ ਚੱਲ ਰਿਹਾ, ਸ਼ੰਭੂ ਦੇ ਵਿੱਚ ਚੱਲ ਰਿਹਾ, ਸ਼ੁਭ ਕਰਨ ਮਰਿਆ ਸਰਦਾਰ ਜਗਜੀਤ ਸਿੰਘ ਜੀ dallewal. ਆਉਣ ਵਾਲੀ 14 ਫਰਵਰੀ ਨੂੰ ਮੀਟਿੰਗ ਤੈਅ ਹੋਈ ਆ, ਦੇਖਦੇ ਹੋ ਮੀਟਿੰਗ ਦਾ ਕੀ ਸਿੱਟਾ ਨਿਕਲਦਾ। ਜੇ ਉਸ ਤੋਂ ਪਹਿਲਾਂ ਸਾਡੇ ਆ ਜਿਹੜੇ ਕਿਸਾਨ ਆ, ਕਿਸਾਨਾਂ ਦੇ ਉੱਤੇ ਪਰਚਾ ਹੋਏ ਨੇ ਜਿਹੜੇ ਕਿ ਬੇਨਜਾਇਜ਼ ਨੇ, ਜੇ ਉੱਥੇ ਨਹੀਂ ਹੁੰਦਾ ਤੇ ਕਿਸਾਨ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਆ ਵੀ ਇੱਕ ਫਿਰੋਜ਼ਪੁਰ ਦੇ ਵਿੱਚ ਵੱਡਾ ਇਕੱਠ ਕੀਤਾ ਜਾਊਗਾ 15-20 ਹਜ਼ਾਰ ਬੰਦੇ ਦਾ, ਤੇ ਅਸੀਂ ਉਹ ਇਕੱਠ ਕਰਕੇ ਤੇ ਵੱਡਾ ਇੱਕ ਦਬਾਅ ਪਾਵਾਂਗੇ ਸਰਕਾਰ ਦੇ ਉੱਤੇ, ਤੇ ਉਸ ਇਕੱਠ ਦੇ ਵਿੱਚ ਜਥੇਬੰਦੀਆਂ ਦੇ ਨਾਲ ਅਸੀਂ ਸ਼ਾਮਲ ਹੋਵਾਂਗੇ ਤੇ ਪਿੰਡਾਂ ਦੇ ਵਿੱਚ ਲਾਮਬੰਦੀ ਕਰਾਂਗੇ ਜੀ।
ਇਕੱਠ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਲੱਗਦਾ ਵੀ 307 ਦੇ ਪਰਚੇ ਰੱਦ ਹੋ ਜਾਣਗੇ?
ਬਿਲਕੁਲ ਜੀ ਹੋਣਗੇ। ਅਸੀਂ ਸਾਰੇ ਜਿਹੜੇ ਪੰਜਾਬ ਦੇ MLA ਆ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਅਸੀਂ ਮੁੱਖ ਮੰਤਰੀ ਸਾਹਿਬ ਨਾਲ, ਭਗਵੰਤ ਸਿੰਘ ਮਾਨ ਜੀ ਨਾਲ ਇਸ ਬਾਰੇ ਮੀਟਿੰਗ ਵੀ ਕਰਾਂਗੇ। ਉਹਨਾਂ ਨੂੰ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਸਾਡੀ ਗੱਲ ਉਹ ਮੰਨਣਗੇ ਵੀ, ਤੇ ਇਹ ਉਹਨਾਂ ਦੇ ਹੀ, ਤੁਹਾਡੇ ਹੀ ਚੁਣੇ ਗਏ ਉਹ ਮੁੱਖ ਮੰਤਰੀ ਹੈ, ਉਹ ਤੁਹਾਡੇ ਹੱਕ ਦੇ ਵਿੱਚ ਉਹ ਫੈਸਲਾ ਬਹੁਤ ਵਧੀਆ ਲੈਣਗੇ ਜੀ।
ਸੋ ਧੰਨਵਾਦ ਹੈ ਜੀ। ਇਹ ਵੇਖੋ ਮੰਗ ਪੱਤਰ ਦਿੱਤਾ ਗਿਆ ਹੈ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਗੱਲਾਂ ਬਾਤਾਂ ਹੋਈਆਂ ਨੇ ਔਰ ਇਹ ਕਹਿੰਦੇ ਵੀ ਅਸੀਂ ਹਮੇਸ਼ਾ ਤਤਪਰ ਰਹਿੰਦੇ ਆ, ਕਿਉਂਕਿ ਕਟਾਰੀਆ ਸਾਹਿਬ ਨਾਲ ਜਦੋਂ ਵੀ ਗੱਲਬਾਤ ਹੋਈ ਉਹ ਨਾਲੋਂ ਨਾਲ ਮਸਲਾ ਹੱਲ ਕਰਾਉਣ ਦਾ ਯਤਨ ਕਰਦੇ ਨੇ। ਪਰ ਇਸ ਵਾਰ ਤੁਹਾਨੂੰ ਪਤਾ ਵੀ ਦਿੱਲੀ ਦੇ ਵਿੱਚ ਇਲੈਕਸ਼ਨ ਚੱਲ ਰਹੇ ਨੇ ਸਰਕਾਰ। ਹਾਂਜੀ,
ਕ੍ਰਾਂਤੀਕਾਰੀ ਦੇ ਨੁਮਾਇੰਦੇ ਨੇ, ਇਹਨਾਂ ਨੂੰ ਬੁਲਾਓ।
ਹਾਂਜੀ, ਕੀ ਕਹਿਣਾ ਚਾਹੁੰਦੇ ਸਰਦਾਰ ਸਾਹਿਬ?
ਮੈਂ ਪਰਮਜੀਤ ਸਿੰਘ ਜੀਰਾ, ਲੋਕ ਸਭਾ ਮੋਰਚੇ ਸੂਬਾ ਪ੍ਰੈਸ ਸਕੱਤਰ।
ਹਾਂਜੀ।
ਜਿਹੜੇ ਇਹ ਪਰਚੇ ਬਣਾਏ ਗਏ ਆ ਉਹ ਅਸੀਂ ਅੱਜ ਜੋ ਗੈਰ ਸਿਆਸੀ ਮੋਰਚਾ ਸਾਡਾ, ਉਹਦੇ ਵੱਲੋਂ ਅੱਜ ਕਾਲ ਸੀਗੀ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕਾਲ ਸੀ ਵੀ ਅੱਜ 26 ਜਨਵਰੀ ਤੇ ਜਿਹੜੇ ਟਰੈਕਟਰ ਮਾਰਚ ਕਰਨੇ ਆ, ਇੱਕ ਤਾਂ ਉੱਥੋਂ ਦੀਆਂ ਮੰਗਾਂ ਜਿਹੜੀਆਂ Modi ਸਾਹਿਬ ਮੰਨ ਚੁੱਕੇ ਆ, ਉਹ ਮੰਗਾਂ ਜਿਹੜੀਆਂ ਉਹ ਲਾਗੂ ਨਹੀਂ ਹੋਈਆਂ ਅਜੇ ਤੱਕ।
ਜੀ, ਜੀ, ਜੀ
ਅਗਲਾ ਇਹ ਹੈ ਵੀ ਜਿਹੜੇ ਕਿਸਾਨਾਂ ਦੇ ਉੱਤੇ 307 ਦੇ ਪਰਚੇ ਪਾਏ ਹੋਏ ਆ, ਉਹ ਰੱਦ ਕਰਾਉਣ ਦੀ ਸਾਡੀ ਹੈ ਵੀ ਉਹ ਜਿਹੜੇ 307 ਧਾਰਾ ਲਾਈ ਹੈ ਉਹ ਨਜਾਇਜ਼ ਲਾਈ।
ਉਹ ਪਤਾ ਹਾਲੇ ਆਨਲਾਈਨ ਉਹ ਪਰਚੇ ਬੋਲ ਨਹੀਂ ਰਹੇ, ਬਾਏ ਨੇਮ ਉਹ ਕੇਵਲ ਇੱਕ ਬਿਆਨ ਦਿੱਤਾ ਗਿਆ ਬਾਏ ਨੇਮ ਹੀ। ਮੇਰੀ ਹੁਣੇ ਬਲਦੇਵ ਜੀਰਾ ਨਾਲ ਸੂਬਾ ਪ੍ਰਧਾਨ ਨਾਲ ਗੱਲ ਹੋਈ, ਕਹਿੰਦੇ ਵੀ ਅਸੀਂ ਜਦੋਂ ਕਢਾਉਂਦੇ ਆ ਸਾਨੂੰ ਉਹ ਨਿਕਲ ਹੀ ਨਹੀਂ ਰਹੇ ਕਿਸੇ ਵੀ ਵੈਬਸਾਈਟ ਤੋਂ ਜਾਂ ਥਾਣੇ ਮਿਲ ਨਹੀਂ ਰਹੇ।
ਬਕਾਇਦਾ ਸਾਨੂੰ ਸੰਮਣ ਆ ਚੁੱਕੇ ਆ ਜੀ।
ਅੱਛਾ।
ਹਾਂ, ਉਹਦੇ ਜਿਹੜੇ ਆ ਸੰਮਣ ਬਕਾਇਦਾ ਸਾਨੂੰ ਆ ਚੁੱਕੇ ਆ।
ਓਕੇ।
ਉਹਨਾਂ ਨੇ ਕਿਹਾ ਵੀ ਜਾਂ ਤਾਂ ਆਪਦੀਆਂ ਜ਼ਮਾਨਤਾਂ ਕਰਾ ਲਓ ਤੇ ਜਾਂ ਫਿਰ ਅਗਲਾ ਜਿਹੜਾ ਫੜਨ ਫੜਾਉਣ ਦਾ ਜਿਹੜਾ ਫਿਰ ਬਣਾਇਆ ਜਾ ਰਿਹਾ
ਇਹ ਦਬਾਅ ਬਣਾਇਆ ਜਾ ਰਿਹਾ ਤੁਹਾਡੇ ਤੇ ਵੀ ਤੁਸੀਂ ਮਤਲਬ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹੋ ਲੰਮੇ ਸਮੇਂ ਤੋਂ, 11-12 ਮਹੀਨੇ ਹੋ ਗਏ ਨੇ।
ਉਸ ਘੋਲ ਨੂੰ ਫੇਲ ਕਰਨ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਵੀ ਉਹਨੂੰ ਕਿਵੇਂ ਨਾ ਕਿਵੇਂ ਫੇਲ ਕੀਤਾ ਜਾਵੇ।
ਫੇਲ ਕਰਨ ਵਾਸਤੇ ਇਹ ਵੇਖੋ, ਤੁਹਾਡਾ ਘੋਲ ਤੇ ਸੈਂਟਰ ਨਾਲ, ਸਟੇਟ ਕਿਉਂ ਤੁਹਾਨੂੰ ਮਤਲਬ ਪਰਚੇ ਪਾਊਗੀ?
ਸਟੇਟ ਅਸਲ ਦੇ ਵਿੱਚ Modi ਸਰਕਾਰ ਦੀ ਝੇਪ ਨਹੀਂ ਚੁੱਕ ਰਹੀ, ਜਿਹਦਾ ਕਾਰਨ ਹੈ ਵੀ ਅੱਜ ਜਿਹੜੇ ਆਹ ਚੰਨੀ ਸਾਹਿਬ ਨੇ ਤਾਂ ਕਹਿਤਾ ਸੀਗਾ ਵੀ ਜਿਹੜੇ ਮੈਂ ਆਪਦੇ ਕਿਸਾਨਾਂ ਤੇ ਕਿਵੇਂ ਡਾਂਗਾ ਚਲਾ ਦਿਆਂ, ਕਿਵੇਂ ਮੈਂ ਪਰਚੇ ਦਰਜ ਕਰਾਂ। ਹਾਲਾਂਕਿ ਅਸੀਂ ਉਹਦੇ ਨਾਲ ਸਾਡੇ ਲੱਖ ਮਤਭੇਦ ਹੋਣਗੇ, ਪਰ ਫਿਰ ਵੀ ਉਹਨੇ ਕਿਸਾਨਾਂ ਦੇ ਵਾਸਤੇ ਸਟੈਂਡ ਲਿਆ। ਅੱਜ ਜਿਹੜੇ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਨੁਮਾਇੰਦੇ ਆ, ਉਹ ਅੱਜ ਤੱਕ ਹਜੇ ਤੱਕ ਇਸ ਗੱਲ ਤੇ ਬੋਲੇ ਨਹੀਂ ਗੇ।
ਪਰ ਭਗਵੰਤ ਮਾਨ ਸਾਹਿਬ ਕਹਿੰਦੇ ਮੈਂ ਕਿਸਾਨ ਦਾ ਪੋਤਾ, ਮੈਂ ਜੈਨ ਡੋਰੀਆਂ ਵੀ ਕੱਸਦਾ ਰਿਹਾ, ਮੈਂ ਇੰਜਣਾਂ ਦੇ ਪਟਿਆਂ ਨਾਲ ਬਰੋਜੇ ਲਾਏ ਨੇ।
ਸਭ ਕਹਿਣ ਦੀਆਂ ਗੱਲਾਂ ਹੈ ਜੀ, ਜਾਂ ਤਾਂ ਕਿਸਾਨਾਂ ਨਾਲ ਖੜਨ, ਕੋਈ ਤਾਂ ਧਰਨੇ ਮੁਜ਼ਾਹਰੇ ਜੇ ਕੇਜਰੀਵਾਲ ਦੇ ਹੱਕ 'ਚ ਲੱਗ ਸਕਦੇ, ਕਿਸਾਨਾਂ ਦੇ ਹੱਕ 'ਚ ਵੀ ਲੱਗ ਸਕਦੇ ਆ।
ਬਿਲਕੁਲ ਜੀ, ਵੈਸੇ ਵਿਸ਼ਵਾਸ ਦਿਵਾਇਆ ਹੈ ਸ਼ੰਕਰ ਕਟਾਰੀਆ ਜੀ ਨੇ ਵੀ ਅਸੀਂ ਗੱਲਬਾਤ ਕਰਾਂਗੇ, ਸਾਨੂੰ ਯਕੀਨ ਹੈ ਵੀ ਸਾਡੀਆਂ ਮੰਗਾਂ ਹੱਲ ਹੋਣਗੀਆਂ। ਸੋ ਵੇਖੋ, ਇਹ ਜ਼ੋਰ ਲਾ ਸਕਦੇ ਨੇ, ਆਪਾਂ ਮੰਗ ਪੱਤਰ ਦਿੱਤਾ ਤਹਿਸੀਲਦਾਰ ਸਾਹਿਬ ਆਪਣੇ ਕੋਲ ਹੱਲ ਨਹੀਂ ਕਰ ਸਕਦੇ, ਇਹਨਾਂ ਗਾਂਹ ਤੱਕ ਪਹੁੰਚਾਉਣਾ। ਸੋ ਇਹ MLA ਸਾਹਿਬ ਆਪਣੀ ਤੁਹਾਡੀ ਪ੍ਰਪੋਜ਼ਲ ਜਿਹੜੀ ਉਹਨਾਂ ਦੇ ਟੇਬਲ ਤੇ ਤੱਕ ਰੱਖ ਸਕਦੇ ਨੇ। ਸੋ ਜ਼ੋਰ ਵੀ ਪਾ ਸਕਦੇ ਹਾਂ, ਆਸ ਵੀ ਰੱਖਦੇ ਹਾਂ ਵੀ ਆਹ ਜਿਹੜੇ 307 ਦੇ ਪਰਚੇ ਇਹਨਾਂ ਨੇ ਕਹਿਤਾ ਸੰਮਣ ਸਾਨੂੰ ਪਹੁੰਚ ਚੁੱਕੇ ਨੇ, ਸੰਮਣ ਪਹੁੰਚ ਚੁੱਕੇ ਨੇ, ਕਿੰਨੇ ਆਗੂਆਂ ਨੂੰ ਪਹੁੰਚੇ ਨੇ ਇਹਦੇ ਬਾਰੇ ਜਾਣਕਾਰੀ ਹੈ?
25 ਦੇ ਲਗਭਗ ਪਰਚੇ ਦਰਜ ਹੋਏ ਆ ਕਿਸਾਨਾਂ ਤੇ। ਉਹਨਾਂ ਨੇ ਸਾਨੂੰ ਸੰਮਣ ਸਾਨੂੰ ਨਹੀਂ ਹਜੇ ਕਰਾਏ ਰਿਸੀਵ, ਸਿਰਫ ਉਹ ਇੱਥੋਂ ਕਿਸੇ ਨੰਬਰਦਾਰ ਦੇ ਦਸਤਖਤ ਕਰਾਤੇ ਆ, ਕਿਸੇ ਦੇ MC ਦੇ ਦਸਤਖਤ ਕਰਾਤੇ ਆ।
ਓਕੇ।
ਵੀ ਉਹ ਇਹ ਕਹਿ ਸਕਦੇ ਆ ਵੀ ਅਸੀਂ ਗਏ ਸੀਗੇ ਸੰਮਣ ਦੇਣ ਵਾਸਤੇ, ਸਾਨੂੰ ਘਰੇ ਨਹੀਂ ਮਿਲੇ।
ਓਕੇ। ਸੋ ਵਿਚਲੀ ਗੱਲ ਕੀ ਹੈ, ਵੇਖੋ ਇਹ ਤੁਹਾਡੇ ਸਾਹਮਣੇ ਰੱਖ ਰਹੇ ਨੇ ਤੇ ਅਸੀਂ ਲੋਕਾਂ ਦੀ ਕਚਹਿਰੀ 'ਚ ਰੱਖੀ ਇਹ ਗੱਲ, ਔਰ ਕਟਾਰੀਆ ਸਾਹਿਬ ਦੇ ਸੁਪੁੱਤਰ ਨੇ ਯਕੀਨ ਦਿਵਾਇਆ ਵੀ ਅਸੀਂ ਪੂਰੀ ਮਤਲਬ ਆਪਣੀ ਤਨਦੇਹੀ ਦੇ ਨਾਲ ਇਹ ਕੰਮ ਨੂੰ ਸਿਰੇ ਲਾਉਣ ਦਾ ਯਤਨ ਕਰਾਂਗੇ। ਸੋ ਇਹ ਕੰਮ ਸਿਰੇ ਚੜ੍ਹਦਾ ਕਿ ਨਹੀਂ ਚੜ੍ਹਦਾ, ਇਹ ਭਵਿੱਖ ਦੇ ਗਰਭ ਦੇ ਵਿੱਚ। ਹੋਰ ਵੀ ਆਗੂ ਸਾਹਿਬਾਨ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰ ਰਹੇ ਨੇ। ਜੋ ਆ ਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਸਰਕਾਰ ਅੱਜ 26 ਜਨਵਰੀ ਗਣਤੰਤਰ ਦਿਵਸ ਨੂੰ ਬੜੀ ਸ਼ਾਨੋ ਸ਼ੌਕਤ ਨਾਲ ਮਨਾ ਰਹੀ ਹੈ। ਹਰ ਪਿੰਡ ਸ਼ਹਿਰ ਦੇ ਵਿੱਚ ਤਿਰੰਗੇ ਲਹਿਰਾਏ ਜਾ ਰਹੇ ਨੇ, ਪਰ ਇਹਦੇ ਉਲਟ ਆਪਾਂ ਵੇਖਦੇ ਕਿਸਾਨ ਜਥੇਬੰਦੀਆਂ ਸੜਕਾਂ ਦੇ ਉੱਪਰ ਨੇ, ਉਹਨਾਂ ਦੇ ਟਰੈਕਟਰ ਵੇਖਣ ਨੂੰ ਮਿਲ ਰਹੇ ਨੇ।
ਔਰ ਕਿਸਾਨ ਜਥੇਬੰਦੀ ਦੇ ਆਗੂ ਸਾਡੇ ਨਾਲ ਨੇ ਬਲਦੇਵ ਸਿੰਘ ਜੀ ਜੀਰਾ, ਸੂਬਾ ਪ੍ਰਧਾਨ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਚੈਨਲ ਦੇ ਸਵਾਗਤ ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹਾਂਜੀ, ਸਰਕਾਰ ਇਹਨੂੰ ਬੜੀ ਸ਼ਾਂਤੀ ਦੇ ਨਾਲ, ਬੜੀ ਸ਼ਾਨੋ ਸ਼ੌਕਤ ਨਾਲ, ਬੜੇ ਚਾਅ ਨਾਲ ਇਹ ਦਿਨ ਮਨਾ ਰਹੀ। ਤੁਸੀਂ ਇਹਨੂੰ ਕਾਲਾ ਦਿਵਸ ਕਰਕੇ ਮਨਾ ਰਹੇ ਹੋ, ਤੁਸੀਂ ਰੋਸ ਮੁਜ਼ਾਹਰਾ ਕਰ ਰਹੇ ਹੋ, ਸੜਕਾਂ ਦੇ ਉੱਪਰ ਖਾਲੀ ਟਰੈਕਟਰ ਭਜਾ ਰਹੇ ਹੋ, ਕੀ ਕਾਰਨ ਆ ਜੀ?
ਦੇਖੋ, ਇਹ ਸ਼ਾਨ ਸ਼ੌਕਤ ਨਾਲ ਸਰਕਾਰ ਮਨਾ ਰਹੀ ਆ ਕਿਉਂਕਿ ਸਰਕਾਰ ਉਹਨਾਂ ਲੋਕਾਂ ਦੀ ਹੈ ਜਿਹੜੇ ਸ਼ਾਨ ਸ਼ੌਕਤ ਨਾਲ ਰਹਿ ਰਹੇ ਆ। ਵੱਡੇ ਜਿਹੜੇ ਅਮੀਰ, ਕੁਝ ਆਪਾਂ ਜਾਣਦੇ 1947 ਦੇ ਵਿੱਚ ਕੁਝ ਲੋਕਾਂ ਦੀ ਆਜ਼ਾਦੀ ਆਈ, ਜਿਹੜੇ ਅਮੀਰ ਸੀਗੇ, ਜਿਹੜੇ ਲਗਾਤਾਰ ਹੁਣ ਤੱਕ ਢੰਡੋਰਾ ਪਿੱਟ ਰਹੇ ਆ ਆਜ਼ਾਦੀ ਆਜ਼ਾਦੀ ਦਾ। ਜਿਹੜੇ ਕਿਸਾਨ ਸੀ, ਮਜ਼ਦੂਰ ਸੀ, ਉਹਨਾਂ ਦੇ ਤਾਂ ਉਦੋਂ ਤੋਂ ਲੈ ਕੇ ਕਾਲੇ ਦਿਨ ਸ਼ੁਰੂ ਹੋਏ ਆ। ਇਸ ਕਰਕੇ ਅਸੀਂ ਅੱਜ ਵੀ ਕਾਲੀ ਆਜ਼ਾਦੀ ਸਮਝਦੇ ਆ ਇਹਨੂੰ।
ਨਹੀਂ, ਆਜ਼ਾਦੀ ਵੀ ਉਹਨਾਂ ਅਮੀਰ ਘਰਾਣਿਆਂ ਦੀ ਹੋਈ, ਤੁਸੀਂ ਕਿਹਾ ਕੁਝ ਕੁ ਲੋਕਾਂ ਦੀ, ਹਨਾ? ਤੇ ਆ ਜਿਹੜਾ ਸੰਵਿਧਾਨ ਬਣਾਇਆ ਗਿਆ 26 ਜਨਵਰੀ 1950 ਨੂੰ, ਇਹ ਵੀ ਉਹਨਾਂ ਵਾਸਤੇ ਬਣਿਆ ਕਾਨੂੰਨ ਹੈ?
ਦੇਖੋ, ਇਹ ਤੁਸੀਂ ਜਦੋਂ ਇਹਨੂੰ ਚੱਕੋਗੇ ਸੰਵਿਧਾਨ ਨੂੰ, ਇਹ ਜ਼ਿਆਦਾਤਰ ਉਹਨਾਂ ਲੋਕਾਂ ਦੇ ਹੱਕ 'ਚ ਹੀ ਭੁਗਤਦਾ। ਜਿਵੇਂ ਆਮ ਕਹਿੰਦੇ ਹੁੰਦੇ ਆਪਣੇ ਵੀ ਜਿਹੜਾ ਭਾਰਤ ਦਾ ਸੰਵਿਧਾਨ ਆ, ਇਹ ਮੋਮ ਦਾ ਨੱਕ ਆ, ਇਹਨੂੰ ਜਿੱਧਰ ਮਰਜ਼ੀ ਮੋੜਿਆ ਜਾ ਸਕਦਾ। ਕਹਿੰਦੇ ਹੁੰਦੇ, ਆਪਾਂ ਪੜ੍ਹਦੇ ਹੁੰਦੇ ਸੀ ਵੀ ਇਹ ਸਖਤ ਵੀ ਆ ਤੇ ਨਰਮ ਵੀ ਆ। ਹੁਣ ਸਿੱਧੀ ਗੱਲ ਆ, ਜਿਹੜੇ ਅਮੀਰ ਉਹਨਾਂ ਵਾਸਤੇ ਨਰਮ ਆ, ਸਾਡੇ ਵਾਸਤੇ ਸਖਤ ਆ। ਸਾਡੇ ਵਾਸਤੇ ਜਿੰਨੇ ਵੀ ਮਤਲਬ ਕਿ ਸਖਤ ਤੋਂ ਸਖਤ ਕਾਨੂੰਨ ਬਣੇ ਆਪਾਂ ਪਿਛਲੇ ਸਮੇਂ 'ਚ ਕਿੰਨੇ ਬੰਦੇ ਜਿਹੜੇ ਆਪਣੇ ਸਜ਼ਾਵਾਂ ਕੱਟ ਚੁੱਕੇ ਆ, ਹਜੇ ਤੱਕ ਜੇਲ੍ਹਾਂ 'ਚ ਬੈਠੇ ਆ। ਬੰਦੀ ਸਿੰਘਾਂ ਦੀ ਗੱਲ ਆ। ਹੋਰ ਵੀ ਭਾਰਤ ਪੱਧਰ ਤੇ ਦੇਖੋ ਤੁਸੀਂ, ਜਿਹੜੇ ਕੋਈ ਵੀ ਲੋਕ ਜਿਹੜਾ ਇਹਨਾਂ ਦੀ ਸੁਰ ਨਾਲ ਸੁਰ ਨਹੀਂ ਮਿਲਾਉਂਦਾਗਾ, ਉਹ ਜੇਲ੍ਹਾਂ 'ਚ ਬੈਠੇ ਆ। ਉਹਨਾਂ ਵਾਸਤੇ ਸੰਵਿਧਾਨ ਹੋਰ ਆ ਤੇ ਇਹਨਾਂ ਵਾਸਤੇ ਹੋਰ ਆ। ਜੇ ਹਜ਼ਾਰਾਂ ਕਰੋੜ ਰੁਪਈਆ ਲੈ ਕੇ ਬਾਹਰ ਭੱਜ ਜਾਂਦੇ ਆ, ਇਹੀ ਸੰਵਿਧਾਨ ਇਹਨਾਂ ਦਾ ਵਾਲ ਵਿੰਗਾ ਨਹੀਂ ਕਰ ਸਕਦਾਗਾ। ਇੱਥੇ ਜੇ ਸਾਡੀ ਰੈਲੀ ਦੇ ਨੇੜੇ ਆ ਕੇ 1.5 ਕਿਲੋਮੀਟਰ ਤੋਂ ਪ੍ਰਧਾਨ ਮੰਤਰੀ ਮੁੜ ਜਾਂਦਾ, ਉਸੇ ਕਾਨੂੰਨ ਤਹਿਤ ਸਾਡੇ ਤੇ ਪਰਚੇ 307 ਦਰਜ ਕਰ ਦਿੱਤੇ ਜਾਂਦੇ ਆ। ਸੋ ਇਹ ਦੋ ਤਰ੍ਹਾਂ ਦੇ ਕਾਨੂੰਨ ਆ, ਦੋ ਤਰ੍ਹਾਂ ਦੇ ਸੰਵਿਧਾਨ ਇੱਥੇ ਚੱਲ ਰਿਹਾ ਵਾ, ਤਕੜੇ ਵਾਸਤੇ ਹੋਰ ਆ, ਮਾੜੇ ਵਾਸਤੇ ਹੋਰ ਆ। ਸੋ ਮਾੜੇ ਅੱਜ ਵੀ ਸੜਕਾਂ ਤੇ ਆ। ਅਸੀਂ ਇਹੀ ਸਮਝਦੇ ਹਾਂ ਵੀ ਕਿਸਾਨ ਹੋਣ, ਮਜ਼ਦੂਰ ਹੋਣ, ਉਹਨਾਂ ਵਾਸਤੇ ਕਾਨੂੰਨ ਸੰਵਿਧਾਨ ਵੱਖਰੀ ਕਿਸਮ ਦਾ ਵਾ, ਅਮੀਰਾਂ ਵਾਸਤੇ ਵੱਖਰੀ ਕਿਸਮ ਦਾ ਵਾ, ਤੇ ਇਹ ਭੁਗਤਦਾ ਲੈ ਦੇ ਕੇ ਅਮੀਰਾਂ ਦੇ ਹੱਕ 'ਚ ਹੀ ਆ।
ਵੀ ਅਮੀਰ ਲੋਕ ਜਿਹੜੇ ਕਾਰਪੋਰੇਟ ਨੇ ਕਾਨੂੰਨ ਨੂੰ ਆਪਣੇ ਤਰੀਕੇ ਨਾਲ ਵਰਤ ਲੈਂਦੇ ਨੇ, ਤੁਹਾਡੇ ਕਹਿਣ ਮੁਤਾਬਕ?
ਬਿਲਕੁਲ ਜੀ। ਅਸਲ ਵਿੱਚ ਕਾਨੂੰਨ ਜਿਵੇਂ ਆਪਾਂ ਕਹਿੰਦੇ ਨਾ ਵੀ ਅੰਗਰੇਜ਼ਾਂ ਦੇ ਵੇਲੇ ਜਿਹੜਾ ਆਪਣਾ ਰੋਡ ਤੇ ਚੱਲਣ ਵਾਲੇ ਗੱਡੀਆਂ, ਟਰੱਕ ਚੱਲਣ ਵਾਲੇ ਕਾਨੂੰਨ ਸੀਗਾ ਵੀ ਆਪਣੇ ਹੁਣ ਤੱਕ ਦੇਖਿਆ ਵੀ ਐਕਸੀਡੈਂਟ ਹੋ ਗਿਆ ਤੇ ਉਦੋਂ ਹੀ ਜ਼ਮਾਨਤ ਮਿਲ ਜਾਂਦੀ ਸੀ ਡਰਾਈਵਰ ਨੂੰ। ਉਹਦਾ ਕਾਰਨ ਕੀ ਸੀਗਾ? ਉਦੋਂ ਗੱਡੀਆਂ ਸਿਰਫ ਅੰਗਰੇਜ਼ਾਂ ਕੋਲੇ ਸੀ, ਉਹਨਾਂ ਨੇ ਐਕਸੀਡੈਂਟ ਕਰਨੇ ਸੀ, ਪਰ ਰਾਹ ਕੱਢਿਆ ਸੀ ਉਹਨਾਂ ਨੇ ਵੀ ਯਾਰ ਉਦੋਂ ਹੀ ਜ਼ਮਾਨਤ ਦੇ ਕੇ ਆਪਦਾ ਬੰਦਾ ਬਾਹਰ ਕਢਾਓ। ਉਸ ਤੋਂ ਬਾਅਦ ਵੀ ਜਿੰਨੀਆਂ ਸੋਧਾਂ ਹੋਈਆਂ ਉਸ ਢੰਗ ਦੀਆਂ ਹੋਈਆਂ ਵੀ ਆਪਦਾ ਬਚਾਅ ਕਿਵੇਂ ਕੀਤਾ ਜਾਵੇ ਤੇ ਜਿਹੜੇ ਦੂਜੇ ਲੋਕ ਆ ਉਹਨਾਂ ਨੂੰ ਕੰਟਰੋਲ ਕਰਕੇ ਕਿਵੇਂ ਰੱਖਿਆ ਜਾਵੇ, ਨੱਪ ਕੇ ਕਿਵੇਂ ਰੱਖਿਆ ਜਾਵੇ। ਹੋਰ ਸਾਰਿਆਂ ਨੂੰ ਨਿਆਂ ਦੇਣ ਵਾਲੀ ਗੱਲ ਇਸ ਸੰਵਿਧਾਨ ਦੇ ਵਿੱਚ ਕੋਈ ਨਹੀਂ ਹੈਗੀ।
ਤੁਹਾਨੂੰ ਲੱਗਦਾ ਵੀ ਤੁਸੀਂ ਕਿਸਾਨ ਜਥੇਬੰਦੀਆਂ ਆਗੂ ਪੰਜਾਬ ਬੰਦ ਦਾ ਸੱਦਾ ਦਿੰਦੇ ਹੋ, ਲੋਕ ਪੰਜਾਬ ਬੰਦ ਕਰਦੇ ਨੇ, ਤੁਸੀਂ ਕਿਹਾ ਟਰੈਕਟਰ ਮਾਰਚ ਕਰਨਾ, ਲੋਕਾਂ ਨੇ ਟਰੈਕਟਰ ਅੱਜ ਵੇਖੋ ਆ ਸਾਰੇ ਟਰੈਕਟਰ ਸੜਕਾਂ ਦੇ ਪੱਲਿਓਂ ਤੇਲ ਫੂਕ ਕੇ ਇਹ ਨੌਜਵਾਨ ਲੈ ਕੇ ਆਏ ਨੇ। ਇਹਦੇ ਨਾਲ ਸੈਂਟਰ ਦੇ ਕੰਨ ਤੇ ਜੂੰ ਸਰਕੇਗੀ? ਤੁਹਾਨੂੰ ਲੱਗਦਾ ਵੀ Modi ਨੂੰ ਕੋਈ ਫਰਕ ਪੈਣ ਵਾਲਾ ਤੁਹਾਡੇ ਟਰੈਕਟਰ ਤੇ ਤੇਲ ਫੂਕਣ ਦੇ ਨਾਲ, ਪੰਜਾਬ ਬੰਦ ਕਰਨ ਦੇ ਨਾਲ?
ਰੌਲਾ ਇਹ ਨਹੀਂਗਾ ਵੀ Modi ਨੂੰ ਫਰਕ ਪਵੇ ਨਾ ਪਵੇ, ਰੌਲਾ ਇਸ ਗੱਲ ਦਾ ਵਾ Modi ਨੂੰ ਇਹ ਵਿਖਾਉਣਾ ਵੀ ਪੰਜਾਬ ਜਿਉਂਦਾ ਵਾ।
Punjab 'ਚ ਲੋਕਾਂ ਦੇ ਜ਼ਮੀਰ ਜਿਉਂਦੇ ਆ, ਪੰਜਾਬ ਦੇ ਲੋਕ ਉਹਦੀ ਟੈਨ ਨਹੀਂ ਮੰਨਦੇ। ਰੌਲਾ ਇਸ ਗੱਲ ਦਾ। Punjab ਬੰਦ ਦੀ ਕਾਲ ਦਿੱਤੀ, ਲੋਕਾਂ ਨੇ ਹਰੇਕ ਧਰਮ ਜਾਤ ਉੱਤੇ ਉੱਠ ਕੇ ਬੰਦ ਦਾ ਸੱਦਾ ਕਬੂਲ ਕੀਤਾ, ਬੰਦ ਕੀਤਾ। ਟਰੈਕਟਰ ਦੀ ਕਾਲ ਦਿੱਤੀ, ਅੱਜ ਪੰਜਾਬ ਦੇ ਵਿੱਚ ਮੈਂ ਸੈਂਕੜੇ ਨਹੀਂ ਹਜ਼ਾਰਾਂ ਥਾਵਾਂ ਤੇ ਟਰੈਕਟਰ ਮਾਰਚ ਹੋਏ ਆ, ਲੋਕ ਟਰੈਕਟਰ ਕੱਢ ਕੇ ਲੈ ਕੇ ਆਏ ਆ। ਇਹਦਾ ਮਤਲਬ ਕੀ ਹੈ? ਮਤਲਬ ਇਹ ਆ ਵੀ ਅਸੀਂ ਜਿਹੜੀ ਕੇਂਦਰ ਸਰਕਾਰ ਨਵੀਆਂ-ਨਵੀਆਂ ਨੀਤੀਆਂ ਲਿਆ ਕੇ ਸਾਡੀ ਜ਼ਮੀਨਾਂ ਤੇ ਹਮਲੇ ਕਰ ਰਹੀ ਆ, ਅਸੀਂ ਉਹਨੂੰ ਕਦਾਚਿਤ ਵੀ ਕਬੂਲ ਨਹੀਂ ਕਰਾਂਗੇ, ਉਹਨਾਂ ਦੇ ਖਿਲਾਫ ਲੜਾਂਗੇ।
ਵੀ ਅੱਜ SMK ਵੀ ਸਾਥ ਦੇ ਰਹੀ ਹੈ, ਆਪਾਂ ਵੇਖਦੇ ਜਿਹੜੀਆਂ ਰਾਜਨੀਤੀ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਰਾਜਨੀਤਿਕ ਕਿਸਾਨ ਜਥੇਬੰਦੀਆਂ ਨੇ, ਅੱਜ ਉਹ ਵੀ ਮਤਲਬ ਸੜਕ ਦੇ ਉੱਪਰ ਨੇ।
ਅੱਜ ਪੰਜਾਬ ਦੀਆਂ ਕੁੱਲ ਜਥੇਬੰਦੀਆਂ ਸੜਕ ਤੇ ਆ, ਕੁੱਲ ਜਥੇਬੰਦੀਆਂ ਸੜਕ ਤੇ ਆ, ਛੋਟੀਆਂ ਹੋਣ ਵੱਡੀਆਂ ਹੋਣ, ਸਾਰੀਆਂ ਦੀਆਂ ਸਾਰੀਆਂ ਜਥੇਬੰਦੀਆਂ, SKM ਹੋਵੇ, SKM ਗੈਰ ਰਾਜਨੀਤਿਕ ਹੋਵੇ, KMM ਹੋਵੇ, ਸਾਰੀਆਂ ਦੀਆਂ ਸਾਰੀਆਂ ਅੱਜ ਟਰੈਕਟਰ ਮਾਰਚ ਕਰ ਰਹੀਆਂ।
ਕੁੱਲ ਜਥੇਬੰਦੀਆਂ, ਤੇ dallewal ਸਾਹਿਬ ਦੀ ਸਥਿਤੀ ਕੀ ਹੈ?
ਦੇਖੋ, dallewal ਸਾਹਿਬ ਦੀ ਸਥਿਤੀ ਮੈਨੂੰ ਲੱਗਦਾ ਜਿਹੜੀ ਸਵੈਮਾਨ ਨੇ ਗੱਲ ਕਹੀ ਸੀ ਉਹ ਬਿਲਕੁਲ ਸਹੀ ਆ। ਸਥਿਤੀ ਉਹਨਾਂ ਦੀ ਗੰਭੀਰ ਆ, ਕਿਉਂਕਿ ਡਾਕਟਰ ਸਵੈਮਾਨ ਨੇ ਕਿਹਾ ਵੀ ਦਵਾਈ ਨਾਲ ਬੰਦੇ ਨੂੰ ਜਿਉਂਦਾ ਨਹੀਂ ਰੱਖਿਆ ਜਾ ਸਕਦਾ, ਦਵਾਈ ਇਲਾਜ ਕਰਨ ਵਾਸਤੇ ਹੁੰਦੀ ਆ। ਤੇ ਸਾਡੀ ਤਾਂ dallewal ਸਾਹਿਬ ਨੂੰ ਅਪੀਲ ਵੀ ਕੀਤੀ ਸੀਗੀ ਬਈ ਜੇ ਹੁਣ ਉਹਨਾਂ ਨੇ ਡ੍ਰਿਪ ਲਵਾ ਲਈ ਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੋਟੀ ਖਾਣੀ ਚਾਹੀਦੀ ਆ, ਕਿਉਂਕਿ ਆਗੂ ਗਵਾਉਣਾ ਨਹੀਂ ਚਾਹੁੰਦੇਗੇ, ਕਿਉਂਕਿ ਇਹੋ ਜਿਹਾ ਆਗੂ ਬਹੁਤ ਸਾਲਾਂ ਬਾਅਦ ਪੈਦਾ ਹੁੰਦਾ ਵਾ। ਉਹਨਾਂ ਨੂੰ ਖੁਰਾਕ ਲੈਣੀ ਚਾਹੀਦੀ ਆ, ਕਿਉਂਕਿ ਜੇ ਪਹਿਲਾਂ ਮਰਨ ਵਰਤ ਸੀਗਾ, ਉਹਨਾਂ ਨੇ ਕਿਹਾ ਸੀਗਾ ਵੀ ਕੁਝ ਨਹੀਂ ਖਾਣਾਗਾ, ਉਹਨਾਂ ਤੱਕ ਸਾਰਿਆਂ ਨੇ ਉਹਨਾਂ ਦਾ ਪੂਰਾ ਸਾਥ ਦਿੱਤਾ। ਪਰ ਜਦੋਂ ਹੁਣ ਸਰਕਾਰ ਉਹਨਾਂ ਦੀ ਸੀਗੀ ਵੀ ਸਰਕਾਰ ਨੇ ਮੀਟਿੰਗ ਦਿੱਤੀ ਹੈ 14 ਫਰਵਰੀ ਦੀ, ਸਰਕਾਰ ਨੇ ਹਾਲਾਂਕਿ ਬੜੀ ਚਲਾਕੀ ਨਾਲ ਮੀਟਿੰਗ ਦਿੱਤੀ, ਉਹ ਵੀ ਲੇਟ ਹਾਂ, ਬਹੁਤ ਚਲਾਕੀ ਨਾਲ ਦਿੱਤੀ ਆ।
ਬੜੀ ਲੰਬੀ ਨੇ ਦੇ ਦਿੱਤੀ ਤੁਹਾਨੂੰ।
ਚਲੋ ਉਹਨਾਂ ਦੇ ਗੈਰ ਰਾਜਨੀਤਿਕ ਵਾਲੇ ਸਾਥੀਆਂ ਨੇ ਕਿਵੇਂ ਫੈਸਲਾ ਲੈ ਲਿਆ ਤਾਂ ਉਹ ਜਵਾਬ ਤਾਂ ਉਹੀ ਦੇ ਸਕਦੇ ਆ, ਤੇ ਪਰ ਫਿਰ ਵੀ ਅਸੀਂ ਸਮਝਦੇ ਹਾਂ ਵੀ ਉਹਨਾਂ ਦੀ ਸਿਹਤ ਬਚੀ ਰਹਿਣੀ ਬਹੁਤ ਜ਼ਰੂਰੀ ਆ। ਸਵੈਮਾਨ ਨੇ ਜਿਹੜੇ ਸ਼ੰਕੇ ਕੀਤੇ ਆ, ਅਸੀਂ ਨਹੀਂ ਚਾਹੁੰਦੇ ਕਿ ਵੀ ਸਾਡਾ ਜਿਹੜਾ ਐਡਾ ਵੱਡਾ ਆਗੂ ਆ ਉਹ ਐ ਸਾਡੇ ਹੱਥੋਂ ਚਲਿਆ ਜਾਵੇ, ਤੇ ਚਿੰਤਾ ਉਹਦੀ ਲਗਾਤਾਰ ਕਰ ਰਹੇ ਹਾਂ।
ਇੱਕ ਆਖਰੀ ਸਵਾਲ, ਤੁਸੀਂ 307 ਦੇ ਪਰਚੇ ਦਾ ਜ਼ਿਕਰ ਕੀਤਾ, ਅੱਜ ਤੋਂ 3 ਸਾਲ ਪਹਿਲਾਂ, ਅੱਜ 25 ਦੇ ਵਿੱਚ ਆਪਾਂ ਖੜੇ ਹਾਂ ਤੇ 2022 ਦੇ ਇਲੈਕਸ਼ਨਾਂ ਦੀ ਗੱਲ ਏ ਵੀ Modi ਸਾਹਿਬ ਫਿਰੋਜ਼ਪੁਰ ਫੇਰੀ ਤੇ ਆਉਂਦੇ ਨੇ, ਕਾਫਲੇ ਨੂੰ ਜੇ ਰੋਕਿਆ ਵੀ ਨਹੀਂ ਜਾਂਦਾ, ਪਰ ਉਹ ਫਿਰ ਵੀ ਜਾ ਕੇ ਇੱਕ ਟਵੀਟ ਕਰਦੇ ਨੇ ਵੀ ਮੈਂ ਆਪਣੀ ਜਾਨ ਬਚਾ ਕੇ ਆਇਆ। ਇੰਨੇ ਲੰਮੇ ਸਮੇਂ ਬਾਅਦ 307 ਇਹ ਇੱਕ ਡਰਾ ਬਣਾਇਆ ਗਿਆ, ਆਗੂਆਂ ਤੇ ਦਬਾਅ ਬਣਾਇਆ ਗਿਆ, ਕੀ ਇਹ 307 ਦੇ ਪਰਚੇ ਨੂੰ ਕਿਵੇਂ ਵੇਖਦੇ ਹੋ?
ਦੇਖੋ, ਪਹਿਲਾਂ ਤਾਂ ਇਹ 'ਚ ਸਭ ਤੋਂ ਵੱਡੀ ਗੱਲ ਜਿਹੜੀ ਆ ਵੀ ਉਦੋਂ ਚੰਨੀ ਦੀ ਗਵਰਨਮੈਂਟ ਸੀ, ਉਹਨਾਂ ਨੇ ਇੱਕ ਛੋਟੀ ਧਾਰਾ ਨਾਲ ਕਿਸਾਨਾਂ ਦੀਆਂ ਜ਼ਮਾਨਤਾਂ ਲੈ ਲਈਆਂ ਸੀ, ਇੱਕ ਮਸਲਾ ਨਿਬੇੜਤਾ ਸੀ।
ਬਿਲਕੁਲ,
ਪਰ ਉਸ ਤੋਂ ਬਾਅਦ CM bhagwant mann ਦੀ ਸਰਕਾਰ ਆਉਂਦੀ ਆ ਤੇ ਇਹਨਾਂ ਨੇ ਕੇਂਦਰ ਦੇ ਦਬਾਅ ਅੱਗੇ ਝੁਕਦਿਆਂ ਜਾਂ ਆਪਦੇ ਆਪ ਨੂੰ Modi ਦੀ ਗੁੱਡ ਬੁੱਕ ਵਿੱਚ ਦਰਜ ਕਰਾਉਣ ਵਾਸਤੇ ਕਿਸਾਨਾਂ ਤੇ 307 ਦੇ ਪਰਚੇ ਤੇ ਹੋਰ ਧਾਰਾਵਾਂ ਲਾ ਕੇ ਪਰਚੇ ਦਰਜ ਕੀਤੇ। ਪਰ ਇੱਕ ਜਿਹੜੀ ਸਭ ਤੋਂ ਮਾੜੀ ਗੱਲ ਇਹ ਸੀ ਵੀ ਉਦੋਂ ਤੋਂ ਲੈ ਕੇ ਇਹ ਪਰਚੇ ਹੁੰਦੇ ਆ 22 ਦੇ 12ਵੇਂ ਮਹੀਨੇ, 12ਵੇਂ ਮਹੀਨੇ ਪਰਚੇ ਹੋ ਜਾਂਦੇ ਆ ਉਦੋਂ ਤੋਂ ਲੈ ਕੇ ਕਿਸੇ ਦੀ ਭਾਫ ਨਹੀਂ ਕੱਢੀ, ਕਿਸੇ ਨੂੰ ਕੋਈ ਇਨਕੁਆਰੀ ਨਹੀਂ ਲਈ, ਕਿਸੇ ਨੂੰ ਕੋਈ ਜਾਂਚ ਪੜਤਾਲ 'ਚ ਸ਼ਾਮਲ ਨਹੀਂ ਕੀਤਾ ਗਿਆ, ਨੱਪ ਕੇ ਰੱਖ ਲਏ ਗਏ।
ਜੀ।
ਉਹਨਾਂ ਨੂੰ ਇਹਨਾਂ ਨੇ ਹੁਣ ਬਾਹਰ ਕੱਢਿਆ। ਹੁਣ ਜਦੋਂ ਅਸੀਂ ਪੁਲਿਸ ਤੋਂ FIR ਦੀ ਨਕਲ ਮੰਗਦੇ, ਉਹ ਨਹੀਂ ਦੇ ਰਹੇ। ਸਾਡੇ ਵਕੀਲ ਅਦਾਲਤ 'ਚ ਪੇਸ਼ ਹੋਏ, ਉੱਥੋਂ ਅਦਾਲਤ 'ਚੋਂ ਨਕਲ ਨਹੀਂ ਦੇ ਰਹੇ। ਆਨਲਾਈਨ ਇਹ ਪਰਚਾ ਬੋਲਦਾ ਨਹੀਂਗਾ। ਤੁਸੀਂ ਇਹ ਦੇਖੋ ਵੀ ਇਹ ਕਰ ਕੀ ਰਹੇ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸਲ ਵਿੱਚ ਗੱਲ ਸਾਡੇ ਤੇ ਪਰਚਿਆਂ ਦੀ ਨਹੀਂਗੀ, ਪਰ ਰੌਲਾ ਤੇ ਕੀ ਆ, ਹਰੇਕ ਅੰਦੋਲਨਕਾਰੀ ਉੱਤੇ ਕਾਰਵਾਈ ਡਰ ਪਾਉਣ ਵਾਸਤੇ ਇਹਨਾਂ ਨੇ ਇੱਕ ਰਾਹ ਕੱਢ ਰਹੇ ਆ ਵੀ ਕੋਈ ਅੰਦੋਲਨਕਾਰੀ ਆਪਦੇ ਹੱਕਾਂ ਨੂੰ ਮੰਗਾਂ ਨੂੰ ਲੈ ਕੇ ਜੇ ਬਾਹਰ ਨਿਕਲਦਾ ਵਾ ਤੇ ਉਹ ਤੇ 307 ਦੀ ਧਾਰਾ ਲਾ ਕੇ ਦਰਜ ਕਰ ਦਿਓ ਮੁਕੱਦਮਾ। ਇਹ ਇੱਕ ਰਾਹ ਕੱਢਿਆ ਜਾ ਰਿਹਾ ਆ। ਅਸਲ ਇਸ ਵੇਲੇ ਪੰਜਾਬ ਦੇ ਸਾਰੇ ਲੜਨ ਵਾਲੇ ਲੋਕਾਂ ਸਾਹਮਣੇ ਵੱਡਾ ਸਵਾਲ ਇਹ ਆ ਵੀ ਇਹ ਰਾਹ ਨਿਕਲਣ ਦੇਣਾ ਕਿ ਬੰਦ ਕਰਨਾ, ਕਿਉਂਕਿ ਇਸ ਤਰ੍ਹਾਂ ਤਾਂ ਇਹ ਪੰਜਾਬ ਦੇ ਵਿੱਚ ਅੰਦੋਲਨ ਨੂੰ ਖਤਮ ਕਰਨ ਵਾਲੇ ਬੰਨੇ ਵੱਧ ਰਹੇ ਆ ਤੇ ਪੰਜਾਬ ਹੀ ਦੇਸ਼ ਪੱਧਰ ਤੇ ਲੜ ਰਿਹਾ ਵਾ। ਸੋ ਇਸ ਕਰਕੇ ਬੜਾ ਗੰਭੀਰ ਆ ਤੇ ਸਭ ਤੋਂ ਜ਼ਰੂਰੀ, ਸਭ ਤੋਂ ਮਾੜੀ ਗੱਲ ਜਿਹੜੀ ਆ, ਦੁੱਖ ਜਿਹੜੀ ਗੱਲ ਦਾ, ਕੇਂਦਰ ਸਾਡੇ ਨਾਲ ਕਰ ਲਵੇ ਜੋ ਕਰਦਾ, ਕੋਈ ਰੌਲਾ ਨਹੀਂ, ਉਹ ਸਾਨੂੰ ਪੰਜਾਬ ਨੂੰ ਜੋ ਸਮਝਦਾ ਸਮਝਦਾ ਵਾ। ਜਿਹੜਾ ਮਾਸਟਰ ਦਾ ਮੁੰਡਾ ਜਿਹਨੂੰ 92 ਬੰਦੇ ਦਿੱਤੇ ਆ, 92 MLA ਤੇ ਵੱਡਾ ਇੰਨਾ ਪਿਆਰ ਦਾ ਲੋਕ, ਉਹ ਚੱਕ ਕੇ ਪਰਚੇ ਦਰਜ ਕਰੀ ਜਾਂਦਾ ਵਾ। ਫਿਰ ਉਹ ਪੰਜਾਬ ਨਾਲ ਖੜਾ ਕਿ ਕੇਂਦਰ ਨਾਲ ਖੜਾ? ਸਵਾਲ ਇਹ, ਦੁੱਖ ਇਸ ਗੱਲ ਦਾ ਵੀ ਜਿਹੜੀ ਇਹਨਾਂ ਨੇ ਕੀਤੀ ਆ, ਜੇ ਕੇਂਦਰ ਵਾਲੇ ਸੁਪਰੀਮ ਕੋਰਟ ਰਾਹੀਂ ਕਰਾ ਲੈਂਦੇ, ਕੁਝ ਕਰਾ ਲੈਂਦੇ, ਗੁੱਸਾ ਨਹੀਂ ਆਉਣਾ ਸੀ ਵੀ ਚੱਲ ਕੋਈ ਨਹੀਂ ਉਹਨਾਂ ਨੇ ਕਰ ਲਿਆ, ਵਿਰੋਧੀ ਵਿਰੋਧੀ ਕਰਦੇ ਹੁੰਦੇ, ਪੰਜਾਬ ਨਾਲ ਵਿਰੋਧਤਾ ਵਾ। ਪਰ ਇਹਨਾਂ ਨੇ ਪੰਜਾਬ 'ਚ ਬਹਿ ਕੇ ਆਪਦੇ ਲੋਕਾਂ ਤੇ ਚੱਕ ਕੇ 307 ਦੇ ਪਰਚੇ ਦੇ ਦੇਣੇ।
307 ਦਾ ਬਣਦਾ ਵੀ ਨਹੀਂ,
ਬਣਦਾ ਵੀ ਨਹੀਂ ਜੀ। ਆਹ 1.5 ਕਿਲੋਮੀਟਰ ਤੋਂ ਪਿੱਛੇ ਮੁੜ ਗਿਆ ਉਹ।
ਬਿਲਕੁਲ।
ਜਿਹੜੇ ਅੰਦੋਲਨਕਾਰੀ ਆ ਉਹਨਾਂ ਨੂੰ ਤੇ ਪਤਾ ਵੀ ਨਹੀਂ ਸੀ ਪ੍ਰਧਾਨ ਮੰਤਰੀ ਆਇਆ ਤੇ ਮੁੜ ਗਿਆ, ਜਾਮ ਲੱਗਾ ਹੋਇਆ 1.5 ਕਿਲੋਮੀਟਰ ਲੰਮਾ, ਉਹ ਤੋਂ ਪਿੱਛੇ ਮੁੜ ਗਿਆ, ਚੱਕ ਕੇ 307 ਦੀ ਧਾਰਾ ਪਰਚਾ ਦਰਜ ਕਰਤਾ।
ਬਿਲਕੁਲ ਜੀ, ਅੱਜ ਗਣਤੰਤਰ ਦਿਵਸ ਆਪਾਂ ਸੰਵਿਧਾਨ ਦਾ ਦਿਵਸ ਮੰਨਦੇ ਹਾਂ ਵੀ ਇਸ ਦਿਨ ਕਾਨੂੰਨ ਲਾਗੂ ਹੋਏ, ਪਰ ਕਾਨੂੰਨ ਨੂੰ ਆਪਣੇ ਤਰੀਕੇ ਨਾਲ ਵਰਤਿਆ ਜਾ ਰਿਹਾ ਅੱਜ ਦੀਆਂ ਸਰਕਾਰਾਂ ਵੱਲੋਂ। ਇਹ ਸੂਬਾ ਪ੍ਰਧਾਨ ਜੀ ਨੇ ਦੱਸਤਾ ਵੀ ਅੱਜ ਤੋਂ 3 ਸਾਲ ਪਹਿਲਾਂ 22 ਦੇ ਵਿੱਚ ਉਹ ਵਾਕਿਆ ਹੁੰਦਾ, ਪਰ ਉਸ ਵੇਲੇ ਕਹਿੰਦੇ ਵੀ ਛੋਟੀਆਂ ਧਾਰਾਵਾਂ ਲਾਈ ਜਾਂਦੀਆਂ। ਚੰਨੀ ਦੀ ਸਰਕਾਰ ਕਾਂਗਰਸੀ ਸਰਕਾਰ ਸੀ, ਕਾਂਗਰਸ ਦੀ ਵਜ਼ਾਰਤ ਸੀ, ਪਰ ਕਹਿੰਦੇ ਵੀ ਆ ਬਦਲਾਅ ਵਾਲੀ ਸਰਕਾਰ ਦੇ ਵਿੱਚ ਅੱਜ ਤੋਂ 3 ਸਾਲਾਂ ਬਾਅਦ 307 ਦੇ ਪਰਚੇ ਚੈਨਲਾਂ ਤੇ ਜੱਗ ਜ਼ਾਹਰ ਕਰ ਦਿੱਤਾ ਗਿਆ ਵੀ ਕਿਸਾਨ ਆਗੂਆਂ ਤੇ ਹੋ ਗਏ ਨੇ, ਪਰ ਕਹਿੰਦੇ ਵੀ ਅਜੇ ਤਾਈਂ ਆਨਲਾਈਨ ਨਹੀਂ ਬੋਲ ਰਹੇ। ਅਸੀਂ ਜਦੋਂ ਫਰਦ ਮੰਗਦੇ ਹਾਂ ਵੀ ਸਾਨੂੰ ਪਤਾ ਲੱਗੇ ਵੀ ਬਾਈ ਨੇਮ ਕਿਹਦੇ ਕਿਹਦੇ ਤੇ ਹੋਏ ਨੇ, ਇਸ ਗੱਲ ਦਾ ਵੀ ਇਲਮ ਨਹੀਂ ਦਿੱਤਾ ਜਾ ਰਿਹਾ, ਇਸ ਗੱਲ ਦੀ ਵੀ ਜਾਣਕਾਰੀ ਨਹੀਂ ਮੁਹੱਈਆ ਕਰਵਾਈ ਜਾ ਰਹੀ। ਸੋ ਲੱਗਦਾ ਵੀ ਕਿਤੇ ਨਾ ਕਿਤੇ ਆਗੂਆਂ ਤੇ ਇਹ ਡਰ ਪੈਦਾ ਕੀਤਾ ਜਾ ਰਿਹਾ ਵੀ ਤੁਹਾਨੂੰ ਲੱਗਦਾ ਵੀ ਆਗੂ ਡਰ ਕੇ ਬਹਿ ਜਾਣਗੇ?
ਨਹੀਂ ਜੀ, ਇਹ ਕਦੇ ਵੀ ਨਹੀਂ ਹੋਇਆਗਾ। ਇਹਦੀ ਤਾਂ ਮੈਂ ਮਿਸਾਲ ਦਿੰਦਾ ਹੁੰਦਾ ਵਾਂ ਵੀ ਆਪਣੇ ਸਾਹਮਣੇ ਹੁਣ ਸਭ ਤੋਂ ਵੱਡੀ ਮਿਸਾਲ ਆਈ ਆ ਫਲਸਤੀਨ ਤੇ ਇਜ਼ਰਾਈਲ ਵਾਲੀ। ਸਾਰੇ ਦਾ ਪੂਰਾ ਦੇਸ਼ ਮਲੀਆਮੇਟ ਕਰਤਾ ਇਜ਼ਰਾਈਲ ਨੇ, ਸਾਰਾ ਕੁਝ ਕਰ ਲਿਆ, ਜ਼ਬਰ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ।
ਸਾਰੇ ਸ਼ਹਿਰ ਨੂੰ ਕਹਿ ਦਈਏ ਬਰਾਬਰ ਕਰਤਾ, ਸਮਤਲ ਕਰਤਾ।
ਬਿਲਕੁਲ।
ਪਰ ਕੀ ਉਹ ਹਾਰ ਗਏ? ਸਮਝੌਤਾ ਤਾਂ ਫਿਰ ਉਹਨਾਂ ਨੇ ਕਰਨਾ ਪਿਆ ਨਾ। ਝੁਕੇ ਲੋਕ ਉਹ, ਨਿੱਕੇ ਨਿੱਕੇ ਬੱਚੇ ਕਿਵੇਂ ਉਹ ਝੰਡੇ ਲੈ ਕੇ ਨਿਕਲ ਰਹੇ ਆ। ਸੋ ਇਹ ਤਰੀਕਾ ਠੀਕ ਨਹੀਂਗਾ। ਦੇ ਵਿਸ਼ਵ ਗੁਰੂ ਬੰਦਾ ਲੋਕਾਂ ਨੂੰ ਨਾਲ ਲੈ ਕੇ ਚੱਲੂਗਾ। Modi ਸਾਹਿਬ ਨੂੰ ਵਿਸ਼ਵ ਗੁਰੂ ਬਣਨ ਦਾ ਸ਼ੌਂਕ ਆ, ਬਣਨ, ਪਰ ਲੋਕਾਂ ਨੂੰ ਨਾਲ ਲੈ ਕੇ ਤਾਂ ਬਣ ਸਕਦੇ ਆ। ਆਪਦੇ ਲੋਕਾਂ ਨੂੰ ਕੋਈ ਨੱਪ ਕੇ, ਲਿਤੜ ਕੇ, ਕੋਈ ਲੰਘ ਕੇ ਵਿਸ਼ਵ ਗੁਰੂ ਬਣਨ, ਇਹ ਕਦੇ ਨਹੀਂ ਹੁੰਦਾ।
ਬਿਲਕੁਲ ਜੀ, ਜਿਵੇਂ ਇਹਨਾਂ ਨੇ ਗੱਲ ਕੀਤੀ, ਖਾਸ ਕਰਕੇ ਅੰਨਦਾਤੇ ਨੂੰ ਲਤਾੜ ਕੇ ਵਿਸ਼ਵ ਗੁਰੂ ਬਣਨਾ ਬੜਾ ਔਖਾ ਹੈ। ਸੋ ਜੋ ਕਿਸਾਨਾਂ ਦੀਆਂ ਲੰਮੇ ਸਮੇਂ ਤੋਂ ਮੰਗਾਂ ਨੇ, ਅੱਜ ਵੀ ਮੈਨੂੰ ਲੱਗਦਾ ਵੀ 11 ਮਹੀਨੇ ਤੇ ਅੱਜ 18-20 ਦਿਨ ਹੋ ਗਏ ਹੋਣੇ ਨੇ।
ਹਾਂਜੀ ਹਾਂਜੀ।
ਤੁਹਾਨੂੰ ਬਰੂਹਾਂ ਤੇ ਬੈਠੀਆਂ ਹਰਿਆਣੇ ਦੇ ਹਨਾ ਬਾਰਡਰ
ਆ ਬਸ 13 ਫਰਵਰੀ ਨੂੰ ਗਏ ਸੀ ਆਪਾਂ, ਦੁਬਾਰਾ ਫਰਵਰੀ ਆਉਣ ਵਾਲੀ ਆ, ਵਾਲੇ 2 ਸਾਲ ਪੂਰਾ ਹੋ ਜਾਣਾ।
ਸਾਲ ਪੂਰਾ ਹੋ ਚੱਲਿਆ ਤੇ ਮੈਨੂੰ ਲੱਗਦਾ ਵੀ ਜਿਵੇਂ ਇਹਨਾਂ ਨੇ ਆਗੂ ਦਾ ਜ਼ਿਕਰ ਕੀਤਾ, ਬੜੇ ਨਾਮਵਰ ਆਗੂ dallewal ਸਾਹਿਬ, ਅੱਜ 60-62 ਦਿਨ ਉਹਨਾਂ ਨੂੰ ਵੀ ਹੋ ਗਏ ਭੁੱਖ ਹੜਤਾਲ ਤੇ। ਅਜੇ ਸਰਕਾਰ ਕੇਵਲ ਗੱਲਬਾਤ ਦੇ ਮੂਡ ਦੇ ਵਿੱਚ ਆਈ ਹੈ ਔਰ 14 ਤਰੀਕ ਦਿੱਤੀ ਗਈ ਹੈ। ਇਹ ਗੱਲਬਾਤ ਕਿੰਨੀ ਲੰਮੀ ਚੱਲਦੀ ਏ, ਵੇਖੋ ਪਹਿਲੀ ਗੱਲ ਦੇ ਵਿੱਚ ਹੱਲ ਨਹੀਂ ਨਿਕਲਣਾ।
ਦੇਖੋ ਇਹ ਮੀਟਿੰਗ ਹਜੇ ਤਾਂ ਇਹ ਵੀ ਕੋਈ ਯਕੀਨ ਨਹੀਂ ਆਪਾਂ ਨੂੰ ਮੀਟਿੰਗ ਕਰਨਗੇ ਕਿ ਨਹੀਂ ਕਰਨਗੇ, ਕਿਉਂਕਿ ਉਹਨਾਂ ਦੀ ਮਨਸ਼ਾ ਮਰਨ ਵਰਤ ਖਤਮ ਕਰਾਉਣਾ ਸੀ ਕਿਸੇ ਢੰਗ ਨਾਲ।
ਹਾਂ,
ਸੋ ਲੱਗਦਾ ਵਾ ਕਿਤੇ ਨਾ ਕਿਤੇ ਉਹਨਾਂ ਨੂੰ ਹੁਣ ਐਂ ਲੱਗਣ ਲੱਗ ਗਿਆ ਵੀ dallewal ਸਾਹਿਬ ਦੇ ਮਰਨ ਵਰਤ ਜਾਂ ਉਹਨਾਂ ਦੀ ਜਾਨ ਨਹੀਂ ਜਾਊਗੀ, ਇਹ ਲੋਕ ਹੁਣ ਉਹਨਾਂ ਨੂੰ ਨਹੀਂ ਮਰਨ ਦੇਣਗੇ। ਤੇ ਪਰ ਅਸੀਂ ਤਾਂ ਉਮੀਦ ਹੀ ਇਹ ਕਰਦੇ ਹਾਂ ਵੀ ਉਹ ਮੀਟਿੰਗ ਤੇ ਆਪਦੀ ਤੇ ਪੂਰੇ ਉਤਰਨ, ਮੀਟਿੰਗ ਕਰਨ ਤੇ ਕਿਸਾਨਾਂ ਦੇ ਮਸਲੇ ਹੱਲ ਕਰਨ, ਮਸਲੇ ਹੱਲ ਕਰਾਉਣ ਵਾਸਤੇ ਬੈਠੇ ਆਪਾਂ।
ਬਿਲਕੁਲ ਜੀ,
ਤੇ ਮਸਲੇ ਹੱਲ ਹੋਣੇ ਵੀ ਚਾਹੀਦੇ ਆ।
ਬਿਲਕੁਲ ਜੀ, ਲੰਮੇ ਸਮੇਂ ਤੋਂ ਇਹ ਕਿਸਾਨ ਵੀਰਾਂ ਦੀ ਮੰਗ ਹੈ, ਸਿੱਖ ਜਥੇਬੰਦੀਆਂ ਵੀ ਅੱਜ ਸੜਕਾਂ ਤੇ ਨੇ, ਉਹ ਕਾਲੇ ਝੰਡੇ ਲੈ ਕੇ ਖੜੀਆਂ ਨੇ। ਆਪਾਂ ਹੁਣੇ ਤੁਹਾਨੂੰ ਫਿਰੋਜ਼ਪੁਰ ਦੇ ਦ੍ਰਿਸ਼ ਵਿਖਾਏ ਨੇ ਸੰਗਤ ਜੀ। ਸੋ ਉਹ ਕਹਿੰਦੇ ਨੇ ਵੀ ਸਾਡੇ ਬੰਦੀ ਸਿੰਘ ਰਿਹਾ ਨਹੀਂ ਕੀਤੇ ਜਾ ਰਹੇ, ਸਾਡੇ ਵਾਸਤੇ ਕਾਨੂੰਨ ਹੋਰ ਏ ਤੇ ਅਮੀਰਾਂ ਵਾਸਤੇ ਕੁਝ ਹੋਰ ਏ। ਆਪਾਂ ਵੇਖਦੇ ਇੱਕ ਪਾਸੇ ਥਾਣੇ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਵੀ ਅੰਮ੍ਰਿਤਪਾਲ ਜੀ ਲੰਘੇ ਨੇ ਤੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅਸਾਮ ਭੇਜ ਦਿੱਤਾ ਜਾਂਦਾ ਹੈ ਤੇ ਹਰਿਆਣੇ ਨੂੰਹ ਦੇ ਵਿੱਚ ਬਜਰੰਗ ਦਲ ਨੇ ਥਾਣਾ ਫੂਕਤਾ, ਮੁਲਾਜ਼ਮ ਫੂਕਤੇ, ਸਰਕਾਰੀ ਮਸ਼ੀਨਰੀ ਫੂਕਤੀ, ਪਰ ਉਹਨਾਂ ਨੂੰ ਅਸਾਮ ਦੀਆਂ ਜੇਲ੍ਹਾਂ ਦੇ ਵਿੱਚ ਨਹੀਂ ਭੇਜਿਆ ਗਿਆ। ਕੀ ਸਿੱਖਾਂ ਵਾਸਤੇ, ਪੰਜਾਬੀਆਂ ਵਾਸਤੇ ਕਾਨੂੰਨ ਕੁਝ ਹੋਰ ਨੇ? ਸੋ ਲੰਮੇ ਸਮੇਂ ਤੋਂ ਲੜਾਈ ਲੜ ਰਹੇ ਨੇ, ਇਹਨਾਂ ਦੀਆਂ ਮੰਗਾਂ ਜਿਹੜੀਆਂ ਕਿਸਾਨੀ ਮੰਗਾਂ ਨੇ ਉਹਦੇ ਲਈ ਬੜੀ ਜਦੋਜਹਿਦ ਹੋ ਰਹੀ ਹੈ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, Punjab ਸਰਕਾਰ ਨੂੰ ਖਾਸ ਕਰਕੇ ਅਪੀਲ ਕਰਦੇ ਹਾਂ, ਵੇਖੋ ਤਾਮਿਲਨਾਡੂ ਦੀਆਂ ਕਿਸਾਨਾਂ ਦੀਆਂ ਮੰਗਾਂ ਸੀ ਤੇ ਉਹਨਾਂ ਦੇ ਮੁੱਖ ਮੰਤਰੀ ਨੇ ਹੱਲ ਕਰਾਈਆਂ, ਪੱਛਮੀ ਬੰਗਾਲ ਦੀਆਂ ਮਮਤਾ ਬੈਨਰਜੀ ਨੇ ਹੱਲ ਕਰਵਾਈਆਂ ਤੇ ਇਹ ਹੱਲ ਤੁਹਾਨੂੰ ਕਰਵਾਉਣੀਆਂ ਪੈਣੀਆਂ। ਇਹ ਕਹਿ ਕੇ ਗੋਂਗਲਾਂ ਤੋਂ ਮਿੱਟੀ ਨਹੀਂ ਝਾੜੀ ਜਾ ਸਕਦੀ ਵੀ ਇਹ ਸਾਡੇ ਖੇਤਰ ਦੇ ਵਿੱਚ ਨਹੀਂ ਗਈ, ਅਧਿਕਾਰ ਖੇਤਰ ਦੇ ਵਿੱਚ ਨਹੀਂ ਗਈਆਂ। ਜੇ ਅਧਿਕਾਰ ਖੇਤਰ ਦੇ ਵਿੱਚ ਨਹੀਂ, ਇੱਕ ਹਲਕੇ ਦੇ ਵਿੱਚ ਇੱਕ ਬੰਦਾ ਚੁਣਿਆ ਜਾਂਦਾ, ਉਹ ਲੋਕਾਂ ਦੀ ਆਵਾਜ਼ ਬਣੇ। 7-9 ਹਲਕਿਆਂ ਦੇ ਵਿੱਚੋਂ ਇੱਕ ਮੈਂਬਰ ਪਾਰਲੀਮੈਂਟ ਚੁਣਿਆ ਜਾਂਦਾ ਤਾਂ ਜੋ ਉਹ ਲੋਕਾਂ ਦੀ ਆਵਾਜ਼ ਬਣੇ। ਪਰ ਮੈਨੂੰ ਲੱਗਦਾ ਵੀ ਅੱਜ ਇਹ 92 95 ਜਿਹੜੇ ਨੇ ਜਾਂ 13 ਤੁਸੀਂ ਮੈਂਬਰ ਪਾਰਲੀਮੈਂਟ ਇਹਨਾਂ ਤੋਂ ਖੁਸ਼ ਹੋ? ਕਿਸੇ ਨੇ ਤੁਹਾਡੀ ਕੋਈ ਗੱਲ ਰੱਖੀ ਹੈ?
ਦੇਖੋ, ਜਿਹੜੀ ਤੁਸੀਂ ਗੱਲ ਕਹੀ ਆ ਵੀ ਇਹ ਕਹਿੰਦੇ ਵੀ ਸਾਡੇ ਅਧਿਕਾਰ ਖੇਤਰ 'ਚ ਨਹੀਂ, ਲੜਨਾ ਤਾਂ ਅਧਿਕਾਰ ਖੇਤਰ 'ਚ ਹੈ ਨਾ। ਕਿਉਂ ਨਹੀਂ ਜਾ ਕੇ ਉੱਥੇ ਇਹ ਧਰਨਾ ਮਾਰ ਲੈਂਦੇ? ਆਪਦੇ MLA ਨੂੰ, MP ਨੂੰ ਨਾਲ ਲੈ ਕਿਉਂ ਨਹੀਂ ਬਹਿੰਦੇ ਉੱਥੇ ਜਾ ਕੇ?
ਪਿੱਛੇ ਜਿਹੜੇ ਲਾਇਆ ਜਦੋਂ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋਈ ਏ, ਇਹਨਾਂ ਨੇ ਧਰਨਾ ਲਾਇਆ ਤੇ ਆਇਆ ਸੀ ਉਦੋਂ।
ਕੇਜਰੀਵਾਲ ਖਾਤਰ ਤਾਂ ਲੱਗ ਸਕਦਾ ਵਾ, ਕੇਜਰੀਵਾਲ ਖਾਤਰ ਤਾਂ ਹੁਣ ਵੀ ਉੱਥੇ ਜਾ ਕੇ ਭੱਜੇ ਫਿਰਦੇ ਸਾਰੇ ਵੋਟਾਂ 'ਚ। ਰੌਲਾ ਤਾਂ ਜਿਹੜਾ ਆਪਦੇ ਦੇਸ਼ ਦੇ, ਆਪਦੇ ਸਟੇਟ ਦੇ ਕਿਸਾਨ ਆ, ਉਹਨਾਂ ਵਾਸਤੇ ਕੀ ਕੀਤਾ, ਉਹ ਉਦੋਂ ਇਹਨਾਂ ਨੂੰ ਦਿੱਲੀ ਨਹੀਂ ਦਿਸਦੀ।
ਤੁਹਾਡਾ ਧਰਨਾ ਜਿਹੜਾ ਗੈਰ ਸੰਵਿਧਾਨਕ ਹੋ ਜਾਂਦਾ ਹੈ, ਤੇ ਕੇਜਰੀਵਾਲ ਸਾਹਿਬ ਲਈ ਆਪਾਂ ਵੇਖਿਆ ਚੰਡੀਗੜ੍ਹ ਵੀ ਇਹਨਾਂ ਬੁਛਾੜਾਂ ਖਾਧੀਆਂ ਤੇ ਦਿੱਲੀ ਵੀ ਇਹਨਾਂ ਨੇ ਉਹ ਆਪਾਂ ਵੇਖਿਆ ਹਰਜੋਤ ਸਿੰਘ ਬੈਂਸ ਨੂੰ ਖਿੱਚ ਧੂਹ ਹੁੰਦੀ ਮੀਡੀਆ ਦੇ ਵਿੱਚ। ਇਹਨਾਂ ਦੇ ਧਰਨੇ ਸੰਵਿਧਾਨਕ ਨੇ, ਤੁਹਾਡੇ ਗੈਰ ਸੰਵਿਧਾਨਕ ਕਿਵੇਂ ਨੇ?
ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਸੀ ਵੀ ਸੰਵਿਧਾਨ ਹੀ ਵੱਖਰਾ ਵੱਖਰਾ ਵਾ, ਜਿਹੜੇ ਲੀਕ ਦੇ ਉਸ ਪਾਰ ਖੜ ਜਾਂਦੇ ਆ ਉਹ ਜੋ ਮਰਜ਼ੀ ਕਰਨ ਉਹ ਸਾਰਾ ਸੰਵਿਧਾਨਕ ਹੁੰਦਾ ਵਾ, ਤੇ ਜਿਹੜੇ ਲੀਕ ਦੇ ਇਸ ਪਾਰ ਖੜੇ ਆ, ਲੋਕਾਂ ਵਾਲੇ ਪਾਸੇ ਖੜੇ ਆ, ਕਿਰਤੀ ਲੋਕਾਂ ਵਾਲੇ ਬੰਨੇ ਖੜਦੇ ਆ, ਉਹਨਾਂ ਦਾ ਕੁਝ ਵੀ ਕਰ ਲਓ ਗੈਰ ਸੰਵਿਧਾਨਕ ਆ। ਇਸ ਕਰਕੇ ਅੱਜ ਜਿਹੜੇ 26 ਜਨਵਰੀ ਨੂੰ ਪੂਰੇ ਦੇਸ਼ ਦੇ ਵਿੱਚ ਅੱਜ ਟਰੈਕਟਰ ਮਾਰਚ ਨਿਕਲ ਰਹੇ ਆ, ਤਾਂ ਹੀ ਤਾਂ ਨਿਕਲ ਰਹੇ ਆ। ਜੇ ਕੁਛ ਕਿਸੇ ਨਾਲ ਧੱਕਾ ਹੋ ਰਿਹਾ, ਕਿਸੇ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਲੋਕ ਦੁਖੀ ਆ, ਪਰੇਸ਼ਾਨ ਆ, ਤਾਂ ਹੀ ਤਾਂ ਪੱਲਿਓਂ ਤੇਲ ਫੂਕ ਫੂਕ ਕੇ ਉਹ ਟਰੈਕਟਰ ਮਾਰਚ ਕਰ ਰਹੇ ਆ ਨਾ, ਨਹੀਂ ਤਾਂ ਸਾਰੇ ਆਪਦੇ ਘਰੇ ਬੈਠੇ ਹੋਣ।
ਬਿਲਕੁਲ, ਇਹ ਵੀ ਪ੍ਰੋਟੈਸਟ ਦਾ ਇੱਕ ਢੰਗ ਤਰੀਕਾ, ਜਿਵੇਂ ਇਹਨਾਂ ਨੇ ਕਿਹਾ ਵੀ ਪੂਰੇ ਦੇਸ਼ ਦੇ ਵਿੱਚ ਪੱਲਿਓਂ ਤੇਲ ਫੂਕ ਕੇ ਟਰੈਕਟਰ ਸੜਕਾਂ ਦੇ ਉੱਪਰ ਨੇ। ਸੋ ਇਹ ਇਹਨਾਂ ਦਾ ਇੱਕ ਰੋਸ ਏ ਵੀ ਸਰਕਾਰ ਸਾਡੀਆਂ ਮੰਗਾਂ ਮੰਨ ਨਹੀਂ ਰਹੀ, ਕਦੋਂ ਤੱਕ ਨਹੀਂ ਮੰਨਦੀ ਹੈ ਜੇ ਭਵਿੱਖ ਦੇ ਗਰਭ ਦੇ ਵਿੱਚ ਨੇ। ਹੋਰ ਵੀ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨਾਲ ਗੱਲਬਾਤ ਕਰਨ ਦਾ ਯਤਨ ਕਰਦੇ ਨੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।